ਕਿ we are promoting the right brand, ਕਿਉਂਕਿ ਇਹ ਜਿਹੜੀ home care services, it's a very personalized services.
ਹਾਂਜੀ, that's so true, and ਮੈਂ ਅੱਗੇ ਕਹਿੰਦੀ ਹੁੰਦੀ ਆ ਵੀ ਕਿੰਨਾ I feel so lucky ਕਿ ਮੈਨੂੰ ਇੰਨਾ ਵਧੀਆ ਆਫਿਸ ਸਟਾਫ ਮਿਲਿਆ, ਹਨਾ। ਅਗੇਨ ਇਸ ਸਾਲ ਤਾਂ ਪਿਛਲੇ ਮਹੀਨੇ ਹਜੇ ਮੈਂ ਫੁੱਲ ਟਾਈਮ ਕਰਦੀ ਸੀ ਐਜ਼ ਅ ਪੈਰਾਮੈਡਿਕ ਕੰਮ, ਜਿਵੇਂ ਫਰਵਰੀ ਦੇ ਵਿੱਚ ਡ੍ਰੌਪ ਕੀਤਾ ਸੀ ਟੂ ਕੈਜੂਅਲ। ਤੇ ਬਸ ਇਹਨਾਂ ਦਿਨਾਂ ਵਿੱਚ ਤਾਂ ਜਿਵੇਂ ਮੈਂ ਪਲਾਨ ਬਣਾ ਰਹੀ ਸੀਗੀ, ਪਤਾ ਨਹੀਂ ਮੈਨੂੰ ਖੁਦ ਨੂੰ ਨਹੀਂ ਪਤਾ ਸੀ, ਮੈਨੂੰ ਜਮਾਂ ਨਹੀਂ ਪਤਾ ਸੀ ਵੀ ਇੰਨੇ ਵਰਕਰਸ ਹੋਣਗੇ ਜਾਂ ਇਹ ਆਫਿਸ ਕੁਛ, I had no idea.
ਕਿ ਜਿਹੜਾ ਤੁਹਾਡਾ EMS ਦਾ ਐਕਸਪੀਰੀਅੰਸ ਹੈ, ਹਨਾ, ਉਹ ਕਿੰਨਾ ਕੁ ਕੰਮ ਆ ਰਿਹਾ ਤੁਹਾਡਾ ਜੇ ਹੁਣ ਦੀ ਆਪਾਂ ਗੱਲ ਕਰੀਏ?
ਬਹੁਤ ਹੀ ਜ਼ਿਆਦਾ। ਲਾਈਕ ਇੱਕ ਤਾਂ I came out of EMS as a very strong woman, ਹਨਾ। ਮਤਲਬ ਮੈਂ ਬਹੁਤ ਹੀ like I feel very secure and like ਨਾ ਆਪਦੀ ਜਗ੍ਹਾ ਤੇ, ਕਿ ਮੈਨੂੰ ਐਂ ਨਹੀਂ ਲੱਗਦਾ ਕਿ ਮੈਨੂੰ ਕਿਸੇ ਦੀ ਹੈਲਪ ਦੀ ਲੋੜ ਆ। ਉਹਨਾਂ ਨੂੰ ਪਤਾ ਕਿ ਇਹ ਹੈਲਥ ਕੇਅਰ ਦਾ ਵੀ ਪ੍ਰੋਪਰਲੀ ਸਮਝਦੀ ਆ।
ਕੁਆਲੀਫਾਈਡ ਹੋਏਗਾ।
ਹਾਂਜੀ, ਉਹਨਾਂ ਨੂੰ ਪਤਾ ਵੀ ਜੇ ਕਿਸੇ at the end of the day there is something going on, ਜੇ ਉਹ ਹੋਮ ਕੇਅਰ ਲੈ ਰਹੇ ਆ ਤਾਂ, ਹਨਾ। ਜਿਵੇਂ ਕਿਸੇ ਨੂੰ ਸਟ੍ਰੋਕ ਹੋਇਆ, ਉਹ ਹਸਪੀਟਲ ਦੇ ਵਿੱਚ ਆ, ਫਿਰ ਉਹਨਾਂ ਨੂੰ ਘਰੇ ਲੈ ਕੇ ਆਉਣਾ, ਤਾਂ ਫੈਮਿਲੀ ਜਿਵੇਂ ਬਹੁਤ ਹੀ ਬਹੁਤ ਹੀ ਜ਼ਿਆਦਾ ਓਵਰਵੈਲਮਡ ਹੁੰਦੇ ਆ। ਮੈਂ ਦੇਖਿਆ 24 ਆਵਰ ਦੇ ਵਿੱਚ ਵਿੱਚ ਜਾਂ 48 ਆਵਰ ਦੇ ਵਿੱਚ ਵਿੱਚ ਅਸੀਂ ਇੰਨੇ ਜਿਹੜੇ ਹੁੰਦੇ ਆ like patients, I guess EMS ਵਿੱਚ ਜਦੋਂ ਉਹਨੂੰ ਪੇਸ਼ੈਂਟ ਕਹੂੰਗੀ, ਪੇਸ਼ੈਂਟਸ ਨੂੰ ਅਸੀਂ ਜਿਵੇਂ ਹਸਪੀਟਲ ਲੈ ਕੇ ਜਾਂਦੇ ਆ, ਲਾਈਕ ਉਹ ਹਸਪੀਟਲ ਚੋਂ ਆਏ ਹੁੰਦੇ ਕਿ 24 ਘੰਟੇ ਹੋਏ ਹੁੰਦੇ ਆ। ਸੋ ਉੱਥੋਂ ਇਹ ਗੱਲ ਪਤਾ ਲੱਗਦੀ ਕਿ there was something missing, right? ਉਹਨਾਂ ਦਾ ਡਿਸਚਾਰਜ ਹੋ ਗਿਆ, ਉਹਨਾਂ ਨੇ ਘਰੇ ਭੇਜਤਾ, ਕੀ ਸੀ ਮਿਸਿੰਗ? ਕਈ ਵਾਰੀ ਉਹ ਘਰੇ ਆ ਕੇ ਡਿੱਗ ਪਏ, ਰਾਈਟ? ਡਿੱਗ ਕਿਵੇਂ ਪਿਆ? ਕਿਉਂਕਿ ਪ੍ਰੋਪਰ ਹੋਮ ਕੇਅਰ ਨਹੀਂ ਸੀਗੀ। ਸੋ ਜਦੋਂ ਇਹਦੀ ਮੈਂ ਐਕਚੁਅਲੀ ਤੁਹਾਨੂੰ EMS ਤੋਂ ਦੱਸਦੀ ਹਾਂ, ਜਦੋਂ ਮੈਂ EMS ਦੇ ਵਿੱਚ ਕੰਮ ਕਰਦੀ ਹਾਂ, ਹਨਾ, ਅਸੀਂ ਕਾਫੀ ਜ਼ਿਆਦਾ ਕਾਲਸ ਕੀਤੀਆਂ ਜਿਹਦੇ ਵਿੱਚ ਜਦੋਂ ਉਹਨਾਂ ਤੋਂ ਜਿਵੇਂ ਕਲਾਇੰਟ ਨਹੀਂ ਠੀਕ ਆ ਰਿਹਾ ਸੀ ਤਾਂ ਉਹ ਫਿਰ 911 ਕਾਲ ਕਰਦੇ, ਜਿਹੜੇ ਡਿਮੈਂਸ਼ੀਆ ਵਾਲੇ ਕਲਾਇੰਟਸ, ਰਾਈਟ? ਵਗੈਰਾ ਚੇਂਜ ਕਰਦੇ ਹੁੰਦੇ, ਉਹਨਾਂ ਨੂੰ ਲੱਗਦਾ ਵੀ ਜਦੋਂ ਆਪਾਂ ਕੰਪਨੀ ਚੇਂਜ ਕਰਾਂਗੇ, ਇਹਨਾਂ ਨਾਲ ਜਾਵਾਂਗੇ, this is look so good, like ਹਨਾ, ਆਪਾਂ ਨੂੰ ਉਹ ਕੇਅਰ ਗਿਵਰ ਮਿਲੂਗਾ ਜਿਹੋ ਜਿਹਾ ਆਪਾਂ ਚਾਹੁੰਦੇ ਆ, ਸੇਮ ਕੇਅਰ ਗਿਵਰ ਹਰ ਰੋਜ਼ ਆਪਣੇ ਘਰੇ ਆਊਗਾ, ਇੰਨੀ ਕੰਸਿਸਟੈਂਸੀ, ਤਾਂ ਇਹਦਾ ਕੋਈ ਖਰਚਾ ਤਾਂ ਹੋਊਗਾ? ਪਰ ਨਹੀਂ, ਆਪ ਇਹਦਾ ਕੋਈ ਵੀ ਖਰਚਾ ਨਹੀਂ, ਚਾਹੇ ਤੁਸੀਂ ਕੰਪਨੀ ਚੇਂਜ ਕਰਕੇ ਸਾਡੇ ਨਾਲ ਆ ਰਹੇ ਆ, ਚਾਹੇ ਤੁਸੀਂ ਸ਼ੁਰੂ ਤੋਂ ਹੋਮ ਕੇਅਰ ਸਟਾਰਟ ਕਰ ਰਹੇ ਆ।
YYC home care, ਇਹ ਨਾਮ ਤੁਸੀਂ ਬਾਰ-ਬਾਰ ਲਗਾਤਾਰ ਜਿਹੜਾ ਹੈ BTV broadcasting ਤੇ ਸੁਣਦੇ ਹੋ, ਭਾਵੇਂ ਸਾਡੀ ਐਡਸ ਚੱਲਦੀਆਂ ਹੋਣ ਜਾਂ ਟਾਕ ਸ਼ੋਜ਼ ਚੱਲਦੇ ਹੋਣ, ਇਵੈਂਟਸ ਹੋਣ। ਸੋ YYC home care ਹੈ ਕੀ ਚੀਜ਼? YYC home care ਦੇ ਵਿੱਚ ਕਿਹੜੀਆਂ-ਕਿਹੜੀਆਂ ਸਰਵਿਸਿਜ਼ ਜਿਹੜੀਆਂ ਪ੍ਰਦਾਨ ਕਰਦੇ ਨੇ ਔਰ ਤੁਹਾਡੇ ਘਰ ਆ ਕੇ ਬਜ਼ੁਰਗਾਂ ਦੀ ਸੇਵਾ ਕਰਦੇ ਨੇ। ਜੇ ਕੋਈ ਇੰਜਰਡ ਹੈ, ਕਿਸੇ ਨੂੰ ਹੋਮ ਕੇਅਰ ਦੀ ਜ਼ਰੂਰਤ ਹੈ, ਸਰਜਰੀ ਤੋਂ ਬਾਅਦ ਕਿਸੇ ਨੂੰ ਜ਼ਰੂਰਤ ਹੈ, ਉਹ ਹੋਮ ਕੇਅਰ ਸਰਵਿਸ ਕਿਵੇਂ ਲਈ ਜਾਵੇ ਬਿਨਾਂ ਕਿਸੇ ਖਰਚੇ ਤੋਂ, ਤੁਹਾਡੀ ਪਾਕਟ ਫਰੈਂਡਲੀ ਔਰ ਯੈਟ ਤੁਹਾਡੇ ਤੱਕ ਜਿਹੜੀਆਂ ਸਰਵਿਸਿਜ਼ ਨੇ ਉਹ ਬਹੁਤ ਬਾ ਕਮਾਲ ਜਿਹੜੀਆਂ ਨੇ ਉਹ ਕਮਿਊਨਿਟੀ ਤੱਕ ਪਹੁੰਚਾ ਰਹੇ ਨੇ ਔਰ ਇਸ ਦੇ ਨਾਲ ਹੋਰ ਵੀ ਬਹੁਤ ਵਧੀਆ ਕੰਮ ਕਮਿਊਨਿਟੀ 'ਚ ਕਰ ਰਹੇ ਨੇ। ਸੋ ਇਹਨਾਂ ਦੇ ਜਿਹੜੇ CEO ਨੇ ਵੀਰਪਾਲ ਧੱਤ ਜੀ, ਉਹ ਅੱਜ ਫੇਰ ਸਾਡੇ ਨਾਲ ਮੌਜੂਦ ਨੇ। ਇਹਨਾਂ ਦਾ ਸਭ ਤੋਂ ਪਹਿਲਾਂ welcome ਕਰਦੇ ਹਾਂ ਸਾਡੇ ਪ੍ਰੋਗਰਾਮ ਦੇ ਵਿੱਚ ਔਰ ਆਪਣਾ welcome ਕਰਵਾ ਲੈਂਦੇ ਹਾਂ ਤੁਹਾਡੇ ਆਪਣੇ ਆਫਿਸ ਦੇ ਵਿੱਚ। ਸੋ ਬਹੁਤ ਬਹੁਤ ਧੰਨਵਾਦ ਵੀਰਪਾਲ ਜੀ।
ਸਤਿ ਸ਼੍ਰੀ ਅਕਾਲ ਜੀ ਸੁਣਨ ਵਾਲੇ ਸਾਰਿਆਂ ਨੂੰ ਵੀ, ਤੇ ਧੰਨਵਾਦ ਤੁਹਾਡਾ, ਤੁਸੀਂ ਸਾਡੇ ਆਫਿਸ ਚੱਲ ਕੇ ਆਏ।
ਸਤਿ ਸ਼੍ਰੀ
ਹਾਂਜੀ।
ਨਹੀਂ, thank you, thank you so much Veerpal ਜੀ। ਅਸੀਂ ਜਦੋਂ ਵੀ ਇੱਥੇ ਆਉਂਦੇ ਹਾਂ ਨਾ, ਇੱਕ ਤਾਂ ਤੁਹਾਡੀ ਜਿਹੜੀ ਤੁਹਾਡੇ ਸਟਾਫ ਦੀ, ਇੱਥੇ ਜਿਹੜੇ ਤੁਹਾਡੀ ਐਂਬੀਐਂਸ ਹੈ, ਉਸਦੀ ਵਾਈਬ ਬਹੁਤ ਚੰਗੀ ਹੈ ਔਰ ਸਾਨੂੰ ਨਾ ਬਿਲਕੁਲ ਇੱਕ ਸੈਟੀਸਫੈਕਸ਼ਨ ਹੋ ਜਾਂਦੀ ਹੈ ਕਿ we are promoting the right brand, ਕਿਉਂਕਿ ਇਹ ਜਿਹੜੀ home care services, it's a very personalized services.
ਹਾਂਜੀ, that's so true. And ਮੈਂ ਅੱਗੇ ਕਹਿੰਦੀ ਹੁੰਦੀ ਆ ਵੀ ਕਿੰਨਾ I feel so lucky ਕਿ ਮੈਨੂੰ ਇੰਨਾ ਵਧੀਆ ਆਫਿਸ ਸਟਾਫ ਮਿਲਿਆ ਹਨਾ, ਫੈਮਿਲੀ ਵਾਂਗੂ, ਕਦੇ ਐਂ ਲੱਗੇ ਨਹੀਂ ਵੀ ਆਏਂ ਮਤਲਬ ਕੰਮ ਤੇ ਆ ਕੁੜੀਆਂ ਜਾਂ ਕੰਮ ਕਰਦੀਆਂ। ਸੋ ਇਹ ਚੀਜ਼ ਲਈ ਮੈਂ ਬਹੁਤ ਹੀ ਵਾਹਿਗੁਰੂ ਦਾ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਨੇ ਮੈਨੂੰ ਇੰਨੇ ਵਧੀਆ ਵਧੀਆ ਕੁੜੀਆਂ ਨਾਲ ਮਿਲਾਇਆ। ਸੋ ਸਾਰੀਆਂ ਹੀ ਆਫਿਸ ਵਾਲੀਆਂ ਜਿੰਨੀ ਵੀ ਕੁੜੀਆਂ, ਉਹ ਪਰਿਵਾਰ ਵਾਂਗੂ ਹੀ ਆ ਤੇ ਉਹਨਾਂ ਨੇ ਬਹੁਤ ਹੀ ਕੰਮ ਸੰਭਾਲਿਆ ਹੋਇਆ। ਉਹਨਾਂ ਦੇ ਸਿਰ ਤੇ ਹੀ ਕੰਮ ਆ ਤੇ ਉਹਨਾਂ ਨਾਲ ਹੀ ਚੱਲਿਆ।
ਬਿਲਕੁਲ ਜੀ, ਬਿਲਕੁਲ। ਔਰ ਤੁਸੀਂ ਬਹੁਤ ਸੋਹਣੇ ਤਰੀਕੇ ਦੇ ਨਾਲ ਉਹਨਾਂ ਨੂੰ ਰੱਖਿਆ ਵੀ ਹੈ ਜੀ ਔਰ ਉਹਨਾਂ ਦੀ ਹਰ ਨੀਡ ਦਾ ਖਿਆਲ ਰੱਖਿਆ ਜਾਂਦਾ ਹੈ ਔਰ ਉਹ ਵੀ ਤੁਹਾਡਾ ਜਿਹੜਾ ਹੈ ਫਿਰ ਉਹ ਬਹੁਤ ਵਧੀਆ ਤਰੀਕੇ ਨਾਲ ਕੰਮ ਕਰਦੇ ਨੇ। ਸੋ ਤੁਹਾਡਾ ਸਭ ਤੋਂ ਪਹਿਲਾਂ ਤਾਂ ਧੰਨਵਾਦ ਅਸੀਂ ਫਿਰ ਤੋਂ ਇੱਕ ਵਾਰ ਐਜ਼ ਅ ਕਮਿਊਨਿਟੀ ਕਰ ਦਿੰਦੇ ਹਾਂ, ਕਿਉਂਕਿ ਜਿਹੜਾ ਤੁਸੀਂ ਅਪਾਰਟ ਫਰੋਮ ਬਿਜ਼ਨਸ ਜਿਹੜੀ ਵੈਸੇ ਵੀ ਲੋਕਾਂ ਦੀ ਮਦਦ ਕਰ ਰਹੇ ਹੋ, ਲੋਕਾਂ ਤੱਕ ਰੀਚ ਆਊਟ ਕਰ ਰਹੇ ਹੋ, ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ ਉਹਦਾ ਵੀ।
ਹਾਂਜੀ, ਕੋਸ਼ਿਸ਼ ਹੈਗੀ ਆ। ਅਗੇਨ ਕਦੇ ਆਪਾਂ, ਤੁਹਾਨੂੰ ਪਤਾ ਹੀ ਆ, ਆਪਾਂ ਹਮੇਸ਼ਾ ਓਪਨ ਨੇ, ਕਦੇ ਕਿਸੇ ਨੂੰ ਕਿਸੇ ਵੀ ਤਰ੍ਹਾਂ ਦੀ ਲੋੜ ਹੋਵੇ ਹਨਾ, ਉਹ ਸਾਡਾ ਇੱਕ ਅਗੇਨ ਸਾਰਾ ਦੇਖੀਏ ਤਾਂ ਕਮਿਊਨਿਟੀ ਤੋਂ ਹੀ ਆਪਾਂ ਨੂੰ ਸਾਰਾ ਕੁਝ ਮਿਲਿਆ ਹਨਾ, ਉਹਨਾਂ ਤੋਂ ਹੀ ਕੰਮ ਮਿਲ ਰਿਹਾ, ਉਹਨਾਂ ਤੋਂ ਹੀ ਪੈਸਾ ਮਿਲ ਰਿਹਾ, ਸਾਰਾ ਕੁਝ ਉਧਰੋਂ ਹੀ ਆ ਰਿਹਾ। ਸੋ ਇੱਕ ਸਾਡਾ ਇੱਕ ਤਰੀਕਾ ਉਹਨਾਂ ਨੂੰ ਹੀ ਵਾਪਸ ਦੇਣ ਦਾ। ਹਾਂਜੀ।
ਬਿਲਕੁਲ, ਨਹੀਂ ਨਹੀਂ, ਬਹੁਤ ਵਧੀਆ ਜੀ। ਸੋ ਇਹ ਜਿਹੜੀ ਹੋਮ ਕੇਅਰ ਸਰਵਿਸਿਜ਼ ਹੈ, ਇਹਨੂੰ ਆਲਮੋਸਟ ਹੁਣ ਸਾਲ ਹੋਣ ਜਾ ਰਿਹਾ ਜੀ ਤੁਹਾਡਾ ਹਨਾ, ਤੇ ਉਹਦੀ ਵੀ ਵਧਾਈਆਂ ਤੁਸੀਂ ਸਭ ਤੋਂ ਪਹਿਲਾਂ ਤਾਂ ਲਓ ਜੀ। ਇੱਕ ਸਾਲ ਦੇ ਵਿੱਚ 200 ਤੋਂ ਜ਼ਿਆਦਾ ਤੁਹਾਡੇ ਕੋਲ ਜਿਹੜੀਆਂ EMPLOYEES ਨੇ, ਆਲ ਓਵਰ ਅਲਬਰਟਾ ਤੁਹਾਡੀ ਸਰਵਿਸਿਜ਼ ਚੱਲਦੀਆਂ ਨੇ। ਜਦੋਂ EMS ਦਾ ਤੁਸੀਂ ਕੰਮ ਕਰਦੇ ਹੁੰਦੇ ਸੀ, EMS ਹਨਾ, ਤੇ ਉਦੋਂ ਸੋਚਿਆ ਸੀ ਕਿ ਇਹ ਸੁਪਨਾ ਜਿਹੜਾ ਹੈ ਸਾਲ ਦੇ ਵਿੱਚ ਵਿੱਚ ਜਿਹੜਾ ਹੈ ਪੂਰਾ ਤਾਂ ਨਹੀਂ ਆਪਾਂ ਕਵਾਂਗੇ ਕਿ ਜਿਹੜਾ ਆਗਾਜ਼ ਜਿਹੜਾ ਹੈ, ਸ਼ੁਰੂਆਤ ਜਿਹੜੀ ਹੈ ਉਹ ਹੋ ਗਈ ਹੈ। ਹਾਂਜੀ।
ਯਾ, ਅੱਗੇ ਅੱਗੇ ਇਸ ਸਾਲ ਤਾਂ ਪਿਛਲੇ ਮਹੀਨੇ ਹਜੇ ਮੈਂ ਫੁੱਲ ਟਾਈਮ ਕਰਦੀ ਸੀ ਐਜ਼ ਅ ਪੈਰਾਮੈਡਿਕ ਕੰਮ, ਜਿਵੇਂ ਫਰਵਰੀ ਦੇ ਵਿੱਚ ਡ੍ਰੌਪ ਕੀਤਾ ਸੀ ਟੂ ਕੈਜੂਅਲ। ਤੇ ਬਸ ਇਹਨਾਂ ਦਿਨਾਂ ਵਿੱਚ ਤਾਂ ਜਿਵੇਂ ਮੈਂ ਪਲਾਨ ਬਣਾ ਰਹੀ ਸੀਗੀ, ਪਤਾ ਨਹੀਂ ਮੈਨੂੰ ਖੁਦ ਨੂੰ ਨਹੀਂ ਪਤਾ ਸੀ, ਮੈਨੂੰ ਜਮਾਂ ਨਹੀਂ ਪਤਾ ਸੀ ਵੀ ਇੰਨੇ ਵਰਕਰਸ ਹੋਣਗੇ ਜਾਂ ਆਫਿਸ ਕੁਛ, I had no idea. ਬਸ ਵੈਸੇ ਹੀ ਮਤਲਬ ਜਸਟ ਲਾਈਕ ਥਿੰਕਿੰਗ ਕਿ okay, this is how it's gonna work, right, ਕਿ ਆਪਣੇ ਕਲਾਇੰਟਸ ਹੋਣਗੇ, ਬਟ ਜਸਟ ਲਾਈਕ ਪਲਾਨ ਹੀ ਸੀਗਾ, it was nothing else. ਪਰ ਦੇਖੋ ਵਾਹਿਗੁਰੂ ਦੀ ਇੰਨੀ ਕਿਰਪਾ ਹਨਾ, ਜਦੋਂ ਉੱਪਰੋਂ ਲਿਖੀਆਂ ਹੁੰਦੀਆਂ ਚੀਜ਼ਾਂ, ਉਹ ਉਹਨਾਂ ਦੀ ਵੱਖਰੀ ਉਹ ਹੀ ਸ਼ਾਈਨ ਹੁੰਦੀ ਆ ਹਨਾ, ਉਹ ਵੱਖਰੇ ਹੀ ਦਿਸਦੀ ਆ ਜਦੋਂ ਵਾਹਿਗੁਰੂ ਦੇ ਪਲਾਨ ਹੁੰਦੇ ਆ।
ਬਿਲਕੁਲ, ਨਹੀਂ ਦੇਖੋ ਜੀ, ਇਹ ਇੱਕ ਜਿਹੜਾ ਤੁਹਾਡਾ EMS ਦਾ ਐਕਸਪੀਰੀਅੰਸ ਹੈ ਹਨਾ, ਉਹ ਕਿੰਨਾ ਕੁ ਕੰਮ ਆ ਰਿਹਾ ਤੁਹਾਡਾ ਜੇ ਹੁਣ ਦੀ ਆਪਾਂ ਗੱਲ ਕਰੀਏ?
ਬਹੁਤ ਹੀ ਜ਼ਿਆਦਾ। ਲਾਈਕ ਇੱਕ ਤਾਂ I came out of EMS as a very strong woman ਹਨਾ, ਮਤਲਬ ਮੈਂ ਬਹੁਤ ਹੀ like I feel very secure and like ਨਾ ਆਪਦੀ ਜਗ੍ਹਾ ਤੇ, ਕਿ ਮੈਨੂੰ ਐਂ ਨਹੀਂ ਲੱਗਦਾ ਕਿ ਮੈਨੂੰ ਕਿਸੇ ਦੀ ਹੈਲਪ ਦੀ ਲੋੜ ਆ ਜਾਂ ਕਿਸੇ like ਕਿਸੇ ਬੰਦਿਆਂ ਦੀ ਲੋੜ ਆ ਕਿਸੇ ਵੀ ਚੀਜ਼ ਦੇ ਵਿੱਚ, ਰਾਈਟ? ਮੈਂ ਬਹੁਤ ਹੀ ਲਾਈਕ ਸਟਰੋਂਗ ਵੂਮਨ ਫੀਲ ਕਰਦੀ ਆ ਐਂਡ ਉਹ EMS ਕਰਕੇ ਹੀ ਹੋਇਆ, because ਅਸੀਂ ਇੰਨਾ ਕੁਛ EMS ਦੇ ਵਿੱਚ ਦੇਖਦੇ ਆ, ਇੰਨੀਆਂ ਚੀਜ਼ਾਂ ਨਾਲ ਤੁਸੀਂ ਡੀਲ ਕਰਦੇ ਆ ਕਿ you don't have a choice. Either ਤੁਸੀਂ EMS ਚੋਂ ਹਟ ਜਾਂਦੇ ਆ ਜਾਂ ਤੁਸੀਂ ਬਹੁਤ ਹੀ ਲਾਈਕ ਸਟਰੋਂਗ ਬਣ ਜਾਂਦੇ ਆ, ਲਾਈਕ ਹਨਾ। ਸੋ ਉਹ ਤਾਂ ਇੱਕ ਪਰਸਨੈਲਿਟੀ ਵਾਈਜ਼ ਵੀ ਉਵੇਂ ਹਨਾ, ਉਹ ਬਹੁਤ ਜ਼ਿਆਦਾ ਕੰਮ ਆਇਆ। ਤੇ ਦੂਸਰਾ, ਜਦੋਂ ਹੈਲਥ ਕੇਅਰ ਦੀ ਗੱਲ ਕਰਦੇ ਆ, ਜੇ ਤੁਸੀਂ ਕੰਮ ਮਿਲਣਾ ਹੋਰ ਗੱਲ ਆ, ਕੰਮ ਨੂੰ ਸਾਂਭਣਾ, ਕਲਾਇੰਟਸ ਨੂੰ ਖੁਸ਼ ਰੱਖਣਾ, ਕੁਆਲਿਟੀ ਕੇਅਰ ਹੋਵੇ। ਹੁਣ ਬਾਹਲਾ ਜ਼ਿਆਦਾ ਆਪਣਾ ਕੰਮ ਹੈਗਾ ਵਰਡ ਆਫ ਮਾਊਥ ਤੇ। ਸੋ that tells a lot ਕਿ ਲੋਕੀ ਖੁਸ਼ ਆ ਤਾਂ ਹੀ ਲੋਕ ਗਾਂਹ ਗੱਲ ਕਰਦੇ ਆ ਹਨਾ, ਤਾਂ ਹੀ ਲੋਕੀ ਗਾਂਹ ਰੈਫਰ ਕਰਦੇ ਆ। ਸੋ ਉਹ ਚੀਜ਼ ਹੁਣ ਬਹੁਤ ਆਪਣੇ ਲਈ ਵਰਕ ਕਰ ਰਹੀ ਆ, like word of mouth again. ਜੇ EMS ਦਾ ਐਕਸਪੀਰੀਅੰਸ ਸੀ ਤਾਂ ਤਾਂ ਹੀ ਮੈਨੂੰ ਸਮਝ ਵੀ ਕਿਵੇਂ ਕਲਾਇੰਟਸ ਨੂੰ ਵਧੀਆ ਸਰਵਿਸਿਜ਼ ਪ੍ਰੋਵਾਈਡ ਕਰਨੀਆਂ। ਹੁਣ ਕਈ ਜਿਵੇਂ ਹੋਰ ਕੰਪਨੀਜ਼ ਵਗੈਰਾ ਹੈਗੀਆਂ ਜਾਂ ਫਿਰ ਵੀ ਲੋਕੀ ਆਪਾਂ ਨੂੰ ਜਦੋਂ ਉਹਨਾਂ ਨੂੰ ਪਤਾ ਲੱਗਦਾ, ਆਪਾਂ ਨੂੰ ਚੂਜ਼ ਕਰਦੇ ਆ, ਕਿਉਂਕਿ ਆਪਣੀ ਕਮਿਊਨਿਟੀ 'ਚ ਖਾਸ ਕਰਕੇ ਇੱਕ ਤਾਂ ਉਹਨਾਂ ਨੂੰ ਇਹ ਚੀਜ਼ ਪਸੰਦ ਆਉਂਦੀ ਹੈ ਕਿ ਮੈਨੂੰ ਪਤਾ ਮੈਂ ਪੰਜਾਬੀ ਸਮਝਦੀ ਹਾਂ, ਆਪਣੀ ਫੈਮਿਲੀਜ਼ ਨੂੰ ਸਮਝਦੀ, ਸੋ ਉਹ ਬੈਲੈਂਸ ਤਾਂ ਹੈਗਾ ਹੀ ਆ, ਕਿਵੇਂ ਦਾ ਕੇਅਰ ਗਿਵਰ ਭੇਜਣਾ, ਅਗੇਨ ਪੰਜਾਬੀ ਬੋਲਣ ਵਾਲਾ, ਪਰ ਐਟ the same time ਉਹ ਚੀਜ਼ ਵੀ ਸਮਝ ਕਿ ਇਹ ਨਹੀਂ ਕਿ ਚਲੋ ਠੀਕ ਆ, ਬਸ ਆਪਣੀ ਇੱਕ ਲੈਂਗੁਏਜ ਦਾ ਹੀ ਦੇਖਿਆ। ਉਹਨਾਂ ਨੂੰ ਪਤਾ ਕਿ ਇਹ ਹੈਲਥ ਕੇਅਰ ਦਾ ਵੀ ਪ੍ਰੋਪਰਲੀ ਸਮਝਦੀ ਆ।
ਕੁਆਲੀਫਾਈਡ ਹੋਏਗਾ ਬੰਦਾ।
ਹਾਂਜੀ, ਉਹਨਾਂ ਨੂੰ ਪਤਾ ਵੀ ਜੇ ਕਿਸੇ at the end of the day there is something going on, ਜੇ ਉਹ ਹੋਮ ਕੇਅਰ ਲੈ ਰਹੇ ਆ ਤਾਂ ਹਨਾ। ਜਿਵੇਂ ਕਿਸੇ ਨੂੰ ਸਟ੍ਰੋਕ ਹੋਇਆ, ਉਹ ਹਸਪੀਟਲ ਦੇ ਵਿੱਚ ਆ, ਫਿਰ ਉਹਨਾਂ ਨੂੰ ਘਰੇ ਲੈ ਕੇ ਆਉਣਾ, ਤਾਂ ਫੈਮਿਲੀ ਜਿਵੇਂ ਬਹੁਤ ਹੀ ਬਹੁਤ ਹੀ ਜ਼ਿਆਦਾ ਓਵਰਵੈਲਮਡ ਹੁੰਦੇ ਆ। ਮੈਂ ਦੇਖਿਆ ਉਹਨਾਂ ਨੂੰ ਹੁੰਦਾ ਵੀ ਹੁਣ ਦੇਖੋ, ਇੱਕ ਬੰਦਾ ਹਸਪੀਟਲ 'ਚ, ਫਿਰ ਉਹਨੂੰ ਤੁਸੀਂ ਘਰੇ ਲੈ, ਹੁਣ ਜਦੋਂ ਘਰੇ ਉਹ ਆਉਂਦੇ, ਹੁਣ ਕੰਮ ਤੇ ਵੀ ਜਾਣਾ ਤਾਂ ਉਹਨਾਂ ਨੂੰ ਵੀ ਸੰਭਾਲਣਾ, ਰਾਈਟ? ਸੋ ਉਦੋਂ ਉਹਨੂੰ ਪਤਾ ਵੀ ਜੇ ਉਹ ਇਹੋ ਜਿਹੇ ਵਧੀਆ ਕਿਸੇ ਪ੍ਰੋਫੈਸ਼ਨਲ ਬੰਦੇ ਨਾਲ ਡੀਲ ਕਰ ਰਿਹਾ ਤਾਂ ਉਹ ਹੋਰ ਵੀ ਚੀਜ਼ਾਂ ਦਾ ਧਿਆਨ ਰੱਖਣਗੇ, ਜਦੋਂ ਉਹਨੂੰ ਕੋਈ ਨਰਸਿੰਗ ਕੇਅਰ ਵੀ ਕਿਵੇਂ ਦੀ ਚਾਹੀਦੀ ਹੈ, ਕਿਵੇਂ ਦੀ ਐਕਚੁਅਲੀ ਹੈਲਪ ਉਹਨਾਂ ਨੂੰ ਚਾਹੀਦੀ ਹੈ, ਕਿਵੇਂ ਉਹ ਜਲਦੀ ਰਿਕਵਰ ਵੀ ਹੋ ਸਕਦੇ ਆ ਹਨਾ, ਕਿਉਂਕਿ ਸਟ੍ਰੋਕ ਦੇ ਪਹਿਲਾਂ ਬਹੁਤ ਜਿਹੜੇ ਪਹਿਲਾ ਟਾਈਮ ਜਿਹਦੇ ਚ ਤੁਸੀਂ ਬਹੁਤ ਜਲਦੀ, ਜਿਵੇਂ ਜਿਹੜੇ ਡਿਪੈਂਡ ਕਰਦਾ ਕਿੰਨਾ ਡੈਮੇਜ ਹੋਇਆ ਹਨਾ, ਉਹਦੇ ਅਕੋਰਡਿੰਗ ਵੀ ਤੁਸੀਂ ਬਹੁਤ ਜਲਦੀ ਜਿਵੇਂ ਪ੍ਰੋਪਰ ਫਿਜ਼ੀਓ ਇਨ ਪਲੇਸ ਹੋਵੇ, ਪ੍ਰੋਪਰ ਉਹਨਾਂ ਨੂੰ ਕੇਅਰ ਮਿਲ ਰਹੀ ਸਾਰਾ, ਤਾਂ ਜਿਹੜਾ ਜਿੰਨੀ ਕੁ ਰਿਕਵਰੀ ਪੋਸੀਬਲ ਆ, ਬਹੁਤ ਜਲਦੀ ਹੋ ਜਾਂਦੀ ਹੁੰਦੀ ਆ। ਸੋ ਜੇ ਤੁਸੀਂ ਇੰਪੋਰਟੈਂਟ ਹੈ ਕਿ ਤੁਸੀਂ ਵਧੀਆ ਬੰਦੇ ਨਾਲ ਡੀਲ ਕਰਦੇ ਹੋ, ਨਾ ਕਿ ਜਸਟ ਸਮਵਨ ਕਿ ਕਿਸੇ ਨੇ ਕਹਿਤਾ ਚਲੋ ਮੈਂ ਪੈਸੇ ਲਈ ਕੰਪਨੀ ਖੋਲ ਲਈ ਆ। ਨੋ, ਲਾਈਕ ਮੈਂ ਆਪਣੀ ਕਮਿਊਨਿਟੀ ਵੀ ਕਹਿਣਾ ਚਾਹੁੰਦੀ, ਸਿਰਫ ਇਹੀ ਨਾ ਦੇਖਣ ਕਿ ਉਹ ਆ ਕੁੜੀਆਂ ਆਉਣਗੀਆਂ, ਸਾਡੀ ਘਰੇ ਹੈਲਪ ਕਰਨੀ। Please, when it comes to health care, like keep that in mind ਕਿ ਆਪਾਂ ਕਿਸੇ ਰੀਜ਼ਨ ਕਰਕੇ ਹੀ ਹੋਮ ਕੇਅਰ ਲੈ ਰਹੇ ਹਾਂ। ਹੈਲਥ ਕੇਅਰ ਵੀ ਉਨੀ ਹੀ ਇੰਪੋਰਟੈਂਟ ਹੈ ਕਿ ਪ੍ਰੋਪਰ ਆਪਾਂ ਨੂੰ ਕੇਅਰ ਮਿਲ ਰਹੀ ਆ। ਹਾਂਜੀ।
ਬਿਲਕੁਲ। ਸੋ ਮੈਨੂੰ ਲੱਗਦਾ ਕਿ ਇੰਪੋਰਟੈਂਟ ਹੋਮ ਕੇਅਰ ਦਾ ਹੋਣਾ ਬਹੁਤ ਜ਼ਰੂਰੀ ਹੈ ਜੀ, ਕੁਆਲੀਫਾਈਡ ਲੋਕਾਂ ਦਾ ਹੋਣਾ ਬਹੁਤ ਜ਼ਰੂਰੀ ਹੈ। ਜਿਹੜਾ ਤੁਹਾਡਾ EMS ਦਾ ਐਕਸਪੀਰੀਅੰਸ ਸੀ ਹਨਾ, ਉਹ ਜਦੋਂ ਕਈ ਵਾਰ ਆਪਾਂ ਹੋਰ ਕੰਪਨੀਆਂ ਨਾਲ ਜਦੋਂ ਨਾ ਕੰਪੇਅਰ ਕਰਦੇ ਹੁੰਨੇ ਆ, ਤੇ ਉਹ ਜਿਹੜਾ EMS ਹੈ, ਉਹਦਾ ਐਕਸਪੀਰੀਅੰਸ ਹੈ, ਤੁਹਾਨੂੰ ਹਰ ਇੱਕ ਚੀਜ਼ ਦਾ ਪਤਾ ਹੈ, ਨਬਜ਼ ਦਾ ਪਤਾ ਹੈ ਹਰ ਚੀਜ਼ ਦਾ ਹਨਾ।
ਹਾਂਜੀ ਹਾਂਜੀ
ਸੋ ਉਹ ਕਿੰਨਾ ਕੁ ਕੰਮ ਤੁਹਾਨੂੰ ਹੁਣ ਐਗਜ਼ੈਕਟਲੀ ਆ ਰਹੀ ਹੈ?
ਹਾਂਜੀ, ਇਵਨ ਕਿ ਜਦੋਂ ਆਪਾਂ ਫੈਮਲੀਜ਼ ਦੇ ਵਿੱਚ ਮਿਲਦੇ ਆ, ਕਰਦੇ ਆ ਨਾ, ਗੱਲਬਾਤ ਕਰਦੇ ਆ, ਲਾਈਕ ਤਾਂ ਮੈਨੂੰ ਸਮਝ ਵੀ ਜਿਵੇਂ ਇਹ ਵਾਲੀਆਂ ਜਿਹੜੀਆਂ ਕਾਲਸ ਸੀਗੀਆਂ ਜਿਹੜੀਆਂ ਮੈਂ ਕੀਤੀਆਂ ਹਨਾ, ਜਾਂ ਮੈਂ ਹਜੇ ਵੀ ਕਰਦੀ ਹਾਂ ਜਦੋਂ ਲਾਈਕ ਸ਼ਿਫਟਸ ਵਗੈਰਾ ਪਿਕ ਕਰਦੀ ਹਾਂ, ਤਾਂ then ਆਮ ਲਾਈਕ ਓਕੇ, ਆਪਾਂ ਆਹ ਕਾਲਸ ਨਹੀਂ ਹੋਣ ਦੇਣੀਆਂ। ਲਾਈਕ ਇੱਕ ਚੀਜ਼ ਮੈਂ ਬਹੁਤ ਜ਼ਿਆਦਾ ਦੇਖੀ ਸੀ ਜਦੋਂ ਮੈਂ EMS ਹੁੰਨੀ ਆ ਕਿ 24 ਆਵਰ ਦੇ ਵਿੱਚ ਵਿੱਚ ਜਾਂ 48 ਆਵਰ ਦੇ ਵਿੱਚ ਵਿੱਚ ਅਸੀਂ ਇੰਨੇ ਜਿਹੜੇ ਹੁੰਦੇ ਆ ਲਾਈਕ ਪੇਸ਼ੈਂਟਸ, I guess EMS ਵਿੱਚ ਜਦੋਂ ਮੈਂ ਉਹਨੂੰ ਪੇਸ਼ੈਂਟ ਕਹੂੰਗੀ, ਪੇਸ਼ੈਂਟਸ ਨੂੰ ਅਸੀਂ ਜਿਵੇਂ ਹਸਪੀਟਲ ਲੈ ਕੇ ਜਾਂਦੇ ਆ, ਲਾਈਕ ਉਹ ਹਸਪੀਟਲ ਚੋਂ ਆਏ ਹੁੰਦੇ ਕਿ 24 ਘੰਟੇ ਹੋਏ ਹੁੰਦੇ ਆ। ਸੋ ਉੱਥੋਂ ਇਹ ਗੱਲ ਪਤਾ ਲੱਗਦੀ ਕਿ there was something missing, right? ਉਹਨਾਂ ਦਾ ਡਿਸਚਾਰਜ ਹੋ ਗਿਆ, ਉਹਨਾਂ ਨੇ ਘਰੇ ਭੇਜ, ਕੀ ਸੀ ਮਿਸਿੰਗ? ਕਈ ਵਾਰੀ ਉਹ ਘਰੇ ਆ ਕੇ ਡਿੱਗ ਪਏ, ਰਾਈਟ? ਡਿੱਗ ਕਿਵੇਂ ਪਏ? ਕਿਉਂਕਿ ਪ੍ਰੋਪਰ ਹੋਮ ਕੇਅਰ ਨਹੀਂ ਸੀਗੀ। ਸੋ ਬਹੁਤ ਹੀ ਜ਼ਰੂਰੀ ਹੈ ਕਿ ਹੋਮ ਕੇਅਰ ਜਿਹੜੀ ਪ੍ਰੋਪਰ ਉਹਦੀ ਅਰੇਂਜਮੈਂਟ ਹੋਈ ਵੀ ਹੋਵੇ ਜਦੋਂ ਉਹਨਾਂ ਨੇ ਘਰੇ ਜਾਣਾ। ਜੇ ਨਹੀਂ ਹੋਈ ਤਾਂ ਫਿਰ ਲਾਈਕ ਬਹੁਤ ਜ਼ਿਆਦਾ ਲਾਈਕ ਈਵਨ ਕਿ ਉਹਦੇ ਵਿੱਚ ਇਨਫੈਕਸ਼ਨ ਦਾ ਰਿਸਕ ਵੀ ਬਹੁਤ ਹੁੰਦਾ, ਜੇ ਰੀਸੈਂਟ ਸਰਜਰੀ ਹੋਈ ਆ, ਕਲੌਟ ਦਾ ਰਿਸਕ ਵੀ ਹੁੰਦਾ, ਰਾਈਟ? ਤੇ ਉਹਦੇ ਨਾਲ ਵੀ ਕਿੰਨਾ ਕੁਛ ਹੋ ਸਕਦਾ, depends where the clot is going, ਹਨਾ? ਸੋ ਮਤਲਬ ਬਹੁਤ ਜ਼ਿਆਦਾ ਹੁੰਦੇ ਆ, ਫਾਲਸ ਦਾ ਹੋ ਗਿਆ, ਹਨਾ? ਸੋ ਜੇ ਤੁਹਾਡੇ ਕੋਲੇ ਉਹ ਅਰੇਂਜਮੈਂਟ ਨਹੀਂ ਹੈਗੇ ਹੋਮ ਕੇਅਰ ਦੇ, ਜੋ ਤੁਸੀਂ ਘਰੇ ਲੈ ਕੇ ਆਉਂਦੇ ਕਿਸੇ ਨੂੰ ਵੀ ਹਸਪੀਟਲ ਦੇ ਵਿੱਚੋਂ, ਤਾਂ ਬਹੁਤ ਮਤਲਬ ਫੇਰ ਉਹ ਜ਼ਿਆਦਾ ਬਹੁਤ ਜਲਦੀ ਹਸਪੀਟਲ ਬੈਕ ਪਹੁੰਚ ਸਕਦੇ ਆ, ਇਨਫੈਕਸ਼ਨਸ ਹੋ ਸਕਦੀਆਂ, ਹੋਰ ਵੀ ਬਹੁਤ ਕੰਪਲਿਕੇਸ਼ਨਸ ਹੋ ਸਕਦੀਆਂ।
ਕੋਈ ਐਗਜ਼ਾਮਪਲ ਦਓਗੇ ਤੁਸੀਂ ਜਾਂ ਕੋਈ ਆਪਣੇ ਇੰਨੇ ਤੁਹਾਡੇ ਐਨਕਾਊਂਟਰਸ ਜਾਂ ਕਿੰਨੇ ਇੰਨੀ ਵਾਰ ਤੁਹਾਡੇ ਜਦੋਂ ਤੁਸੀਂ ਜਾਂਦੇ ਹੋ, ਹਨਾ, ਕਿ EMS ਦਾ ਜਿਹੜਾ ਐਕਸਪੀਰੀਅੰਸ ਹੈ, ਉੱਥੇ ਤੁਹਾਡਾ ਉਹ ਕੰਮ ਆ ਗਿਆ ਹੋਵੇ ਇੱਕਦਮ ਰਾਈਟ ਅਵੇ ਔਰ ਉਹ ਹੈਲਪ ਮਿਲੀ ਹੋਵੇ? ਹਾਂਜੀ।
ਲਾਈਕ ਹੋਮ ਕੇਅਰ ਦੇ ਵਿੱਚ?
ਹਾਂਜੀ।
ਜਾਂ like all the times, like ਜਿਵੇਂ ਥੋੜੇ ਦਿਨ ਪਹਿਲਾਂ ਹੀ, ਲਾਸਟ ਵੀਕ ਹੀ ਮੈਂ ਕੌਂਸਲੇਸ਼ਨ ਕੀਤੀ ਆ ਲਾਈਕ ਹਸਪੀਟਲ ਦੇ ਵਿੱਚ, ਲਾਈਕ ਰੌਕੀ ਵਿਊ ਹਸਪੀਟਲ ਦੇ ਵਿੱਚ ਆਪਣੀ ਪੰਜਾਬੀ ਫੈਮਿਲੀ, ਉਹਨਾਂ ਨੇ ਮੈਨੂੰ ਬੁਲਾਇਆ ਸੀ। ਉਹਨਾਂ ਨੂੰ ਸਮਝ ਨਹੀਂ ਆ ਰਹੀ ਸੀ ਜੋ ਉਹਨਾਂ ਨੂੰ ਉਹ ਸਟ੍ਰੋਕ ਹੋਇਆ ਐਕਚੁਅਲੀ ਉਹਨਾਂ ਦੀ ਮੰਮੀ ਨੂੰ। ਸੋ ਉਹ ਬਹੁਤ ਓਵਰਵੈਲਮ ਜੇ ਸੀਗੇ। ਉਹ ਕਹਿੰਦੇ ਵੀ ਸਾਨੂੰ ਇਹ ਕਹਿ ਰਹੇ ਵੀ 2-3 ਦਿਨਾਂ ਵਿੱਚ ਡਿਸਚਾਰਜ ਕਰ ਦਾਂਗੇ, ਪਰ ਹੁਣ ਸਾਨੂੰ ਕੁਛ ਨਹੀਂ ਪਤਾ ਵੀ ਕੀ ਕਰਨਾ ਸੀ, ਕਿਵੇਂ ਲਾਈਕ ਹੋਮ ਕੇਅਰ ਲਈ ਕੀ ਹੋਊਗਾ ਘਰੇ ਜਾ ਕੇ ਵੀ। ਉਹਨਾਂ ਦੇ ਐਕਚੁਅਲੀ I think ਉਹਨਾਂ ਦੇ like she also got like feeding tube too, so we were pretty concerned, right, ਕਿ ਕਿਵੇਂ ਜਾ ਕੇ ਸਾਰਾ ਕੁਝ ਘਰੇ ਲੋਟ ਆਊਗਾ। ਐਂਡ then I'm like, ਬਸ ਤੁਸੀਂ like you call the right person, ਤੁਸੀਂ ਸਿਰਫ ਉਹਦਾ ਦੇਖੋ ਕਦੋਂ ਡਿਸਚਾਰਜ ਹੋਣਾ, when comes like ਉਹਨਾਂ ਦੀ ਕਿਵੇਂ ਕੇਅਰ ਕਰਨੀ ਕੀ ਸਾਰਾ, like just we'll take care of it, right? So ਉਹਨੂੰ ਪ੍ਰੋਪਰਲੀ ਗਾਈਡ ਕੀਤਾ ਕਿਵੇਂ ਆਵਰਸ ਅਪਰੂਵ ਕਰਾਉਣੇ, ਕਿਵੇਂ ਹੋਮ ਕੇਅਰ ਦੀ ਪ੍ਰੋਸੈਸ ਹੋਊਗੀ। ਸੋ ਯਾ, ਲਾਈਕ ਅਗੇਨ ਜੇ ਉਵੇਂ ਹੀ ਚਲੇ ਜਾਂਦੇ ਹਨਾ ਘਰੇ, ਤਾਂ ਲਾਈਕ ਉਹਨਾਂ ਨੂੰ ਔਖਾ ਹੋਣਾ ਸੀ। ਪਹਿਲਾਂ ਤਾਂ ਉਹਨਾਂ ਨੂੰ ਇਹ ਹੋਣਾ ਸੀ ਟ੍ਰੇਨਿੰਗ ਵਗੈਰਾ ਦਾ ਵੀ ਹਨਾ, ਉਹ ਵੀ ਹੋ ਜਾਂਦਾ, like they are not comfortable, right, dealing with this, like feeding and all that. ਉਹ ਕੰਫਰਟੇਬਲ ਨਹੀਂ ਸੀ ਫੈਮਿਲੀ ਤੇ ਉਹਨਾਂ ਨੂੰ ਸਮਝ ਨਹੀਂ ਆ ਰਹੀ ਸੀ ਵੀ ਕੀ ਕਰੀਏ। ਫਿਰ ਹੁਣ they were like so relieved. ਹਾਂਜੀ।
ਸੋ ਇਹ ਜਿਹੜੇ ਐਗਜ਼ਾਮਪਲਸ ਨੇ, ਮੈਨੂੰ ਲੱਗਦਾ ਹੈ ਕਿ ਇਹ ਸਾਡੇ ਜਾਣਨੇ ਬਹੁਤ ਜ਼ਰੂਰੀ ਨੇ, ਕਿਉਂਕਿ ਇਹ ਇਕੱਲਾ ਇਹ ਨਹੀਂ ਕਿ ਪੰਜਾਬੀ ਬੋਲਣ ਵਾਲਾ ਸਟਾਫ ਹੈ, ਹਨਾ? ਪੰਜਾਬ ਨੂੰ, ਪੰਜਾਬੀ ਫੈਮਿਲੀ ਨੂੰ ਸਮਝਣ ਵਾਲਾ ਸਟਾਫ ਹੈ, ਹਨਾ, ਕਿ ਜੇ ਉਸ ਮੌਕੇ ਤੇ ਕੋਈ ਪੰਜਾਬੀ ਕੁੜੀ ਉੱਥੇ ਹੋਵੇ ਤੇ ਉਹ ਸਮਝਾ ਵੀ ਸਕਦਾ ਜੀ ਇਦਾਂ, ਹਨਾ, ਅਸੀਂ ਸਾਂਭ ਲਿਆ, ਕੀ ਸਿਚੁਏਸ਼ਨ ਹੈ, ਇਹਦਾ ਕੀ ਅੱਗੇ ਆਊਟਕਮ ਹੋ ਸਕਦਾ ਹੈ, ਕਿੰਨੀ ਕੁ ਦੇਰ ਤੱਕ ਤੁਸੀਂ ਉੱਥੇ ਅਵੇਲੇਬਲ ਹੋ, ਮਤਲਬ ਸਾਰੀ ਗੱਲਾਂ ਪੰਜਾਬੀ 'ਚ। ਉਹ ਗੱਲਾਂ ਜਿਹੜੀਆਂ ਕਹਿੰਦੇ ਨੇ ਨਾ ਬੜੀਆਂ ਇੰਪੋਰਟੈਂਟ ਹੁੰਦੀਆਂ ਨੇ ਉਸ ਟਾਈਮ ਦੇ ਵਿੱਚ, ਉਹ ਕਰ ਸਕਦਾ। ਔਰ ਵੀਰਪਾਲ ਜੀ ਦਾ ਤਾਂ ਮੈਂ ਦੇਖਦਾ ਕਿ ਇੰਨੇ ਕੁ ਜ਼ਿਆਦਾ ਹੁਣ ਮੈਡੀਟੇਸ਼ਨ ਦੇ ਨਾਲ ਵੀ ਤੁਸੀਂ ਜੁੜੇ ਹੋਏ ਹੋ।
ਬਹੁਤ।
ਤੇ ਉਦਾਂ ਵੀ ਤੁਸੀਂ ਮੈਨੂੰ ਲੱਗਦਾ ਹੈ ਕਿ ਕਈ ਵਾਰ ਗੱਲਾਂ ਬਾਤਾਂ ਕਰਕੇ ਜਿਹੜਾ ਨਾ ਕਿ ਕਈਆਂ ਦਾ ਉੱਥੇ ਉਸ ਟਾਈਮ ਜਿਹੜੇ ਟੈਨਸ਼ਨ ਲੈਵਲ ਹੈ, ਉਹ ਵੀ ਘਟਾਇਆ ਜਾ ਸਕਦਾ ਹੈ। ਹਨਾ?
ਸੋ ਤੁਸੀਂ ਮੈਡੀਟੇਸ਼ਨ ਦੀ ਗੱਲ ਕੀਤੀ ਆ, ਤੇ ਤੁਸੀਂ ਜਿੰਨਾ ਕੁ ਮੈਨੂੰ ਜਾਣਦੇ ਆ, ਹਾਂਜੀ, ਥੋੜੇ ਟਾਈਮ ਤੁਹਾਨੂੰ ਪਤਾ ਮੇਰੇ ਲਈ ਬਹੁਤ ਇੰਪੋਰਟੈਂਟ ਆ, ਕੰਮ ਤੋਂ ਵੀ ਜ਼ਿਆਦਾ ਇੰਪੋਰਟੈਂਟ, ਪੈਸਾ ਸਾਰੇ ਕੁਝ ਤੋਂ ਜ਼ਿਆਦਾ ਮੇਰੇ ਲਈ ਹੈਗਾ ਪਹਿਲਾਂ ਆਪਦੇ ਆਪ ਨਾਲ ਜੁੜਨਾ, ਧਿਆਨ ਕਰਨਾ। ਲਾਈਕ ਜੇ ਤੁਸੀਂ ਆਪਦੇ ਨਾਲ ਨਹੀਂ ਜੁੜੇ, ਜੇ ਤੁਸੀਂ ਵਾਹਿਗੁਰੂ ਨਾਲ ਨਹੀਂ ਜੁੜੇ, ਤਾਂ ਕੋਈ ਫਾਇਦਾ ਨਹੀਂ ਕਿਸੇ ਕੰਮ ਦਾ। ਫਿਰ ਤੁਹਾਨੂੰ ਕੰਮ ਦੀ ਫਿਕਰ ਹੀ ਨਹੀਂ। ਜੇ ਤੁਸੀਂ ਆਪਦੇ ਨਾਲ ਜੁੜੇ ਆ, ਤੁਸੀਂ ਆਪਦੇ ਆਪ ਨੂੰ ਟਾਈਮ ਦੇ ਰਹੇ ਆ, ਤਾਂ ਤੁਸੀਂ ਸੋਚਣ ਦੀ ਲੋੜ ਹੀ ਨਹੀਂ ਪੈਣੀ ਤੁਹਾਨੂੰ ਕੰਮ ਦੀ। ਤੁਹਾਨੂੰ ਕੰਮ ਦਾ ਫਿਕਰ ਨਹੀਂ, ਉਹਦਾ ਵਾਹਿਗੁਰੂ ਨੇ ਆਪੇ ਸਾਰਾ ਕਰਾ ਦੇਣਾ। ਹੁਣ ਹੋ ਹੀ ਰਿਹਾ ਲਾਈਕ ਸਾਰਾ ਕੁਛ।
ਸਹੀ ਗੱਲ।
ਜੋ ਵੀ ਹੋ ਰਿਹਾ, ਮੈਨੂੰ ਖੁਦ ਨੂੰ ਨਹੀਂ ਪਤਾ ਕਿਵੇਂ ਸਾਰਾ ਕੁਛ ਹੋਇਆ, ਕਿਵੇਂ ਲਾਈਕ ਇੰਨਾ ਵੱਡਾ ਹੋ ਗਿਆ, ਇੰਨੀ ਵੱਡੀ ਕੰਪਨੀ ਹੋ ਗਈ। ਬਸ ਆਪਣੀ ਗਲਤੀ ਇਹ ਰਹਿ ਜਾਂਦੀ, ਆਪਾਂ ਬਾਹਰ ਨੂੰ ਭੱਜੇ ਫਿਰਦੇ ਆ, ਬਾਹਰ ਨੂੰ ਲਾਈਕ ਲੋਕਾਂ ਨੂੰ ਵੈਲੀਡੇਸ਼ਨ ਲੱਭਦੇ ਫਿਰਦੇ ਆ, ਉਹ ਮੈਨੂੰ ਪਸੰਦ ਕਰੇ, ਲਾਈਕ ਲੋਕਾਂ ਵੱਲ ਨੂੰ ਭੱਜੇ ਫਿਰਦੇ। ਜਦੋਂ ਆਪਾਂ ਸਾਰਾ ਕੁਝ ਉਧਰ ਨੂੰ ਧਿਆਨ ਹਟਾ ਕੇ ਧਿਆਨ ਆਪਦੇ ਅੰਦਰ ਲਾਉਣ ਲੱਗ ਪੈਂਦੇ ਆ ਤੇ ਵਾਹਿਗੁਰੂ ਨਾਲ ਜੋੜ ਲੈਂਦੇ ਆ, ਬਸ ਉਦੋਂ ਸਾਰੀ ਸਟੋਰੀ ਬਦਲ ਜਾਂਦੀ ਆ।
ਆਪਣੇ ਅੰਦਰ ਦੇਖੀਏ। ਸੋ ਆਪਾਂ ਇਹ ਕਹਿ ਸਕਦੇ ਹਾਂ ਕਿ ਦਵਾਈਆਂ ਜਿਹੜੀਆਂ ਨੇ ਉਹ ਤਾਂ ਠੀਕ ਹੈ, but meditation is also a good medication.
ਮੈਨੂੰ ਨਹੀਂ ਲੱਗਦਾ ਜੇ ਤੁਸੀਂ ਧਿਆਨ ਕਰਦੇ ਹੋ ਤਾਂ ਤੁਹਾਨੂੰ ਕਿਸੇ ਦਵਾਈ ਦੀ ਲੋੜ ਆ।
ਵਾਹ ਜੀ।
ਆਈ ਨੋ ਮੈਂ ਥੋੜਾ ਜਿਹਾ ਅੱਗੇ ਮੈਨੂੰ ਲੱਗਦਾ ਹੁੰਦਾ ਮੈਂ ਤਾਂ ਆਪਦੇ ਹੋਮ ਕੇਅਰ ਦੇ ਕਲਾਇੰਟਸ ਆਪ ਹੀ ਖਰਾਬ ਕਰੂੰਗੀ।
<laughs> ਨਹੀਂ ਨਹੀਂ।
ਪਰ ਮੈਨੂੰ ਖੁਸ਼ੀ ਹੋਗੀ ਕਿਉਂਕਿ ਮੇਰਾ ਮੇਨ ਪਰਪਸ ਤਾਂ ਧਿਆਨ ਹੀ ਆ। ਲਾਈਕ ਮੈਨੂੰ ਪਤਾ ਕਿ ਉਹ ਹੀ ਜ਼ਰੂਰੀ, ਕਿਉਂਕਿ ਉਹ ਨਾਲ ਜਾਣਾ, ਭਗਤੀ ਨਾਲ ਜਾਣੀ ਹੈ ਤੇ ਕਰਮ ਨਾਲ ਜਾਣੇ ਆ। ਇਹ ਤਾਂ ਕੰਮ ਕਰਮਾਂ ਚ ਆ ਜਾਂਦਾ ਹਨਾ। It doesn't even matter, like ਜ਼ਰੂਰੀ ਨਹੀਂ ਕਿ ਹਰੇਕ ਨੇ ਕੰਪਨੀ ਖੋਲਣੀ, ਜ਼ਰੂਰੀ ਨਹੀਂ ਹਰੇਕ ਨੇ ਇੰਨੇ ਪੈਸੇ ਬਣਾਉਣੇ ਆ। ਇਹਨਾਂ ਗੱਲਾਂ ਦਾ ਕੋਈ ਮਤਲਬ ਨਹੀਂ। ਤੇ ਜਦੋਂ ਜਿਹਨੂੰ ਵਾਹਿਗੁਰੂ ਨੇ ਜਿਹੜੇ ਕੰਮ ਤੇ ਲਾਇਆ, ਬਸ ਠੀਕ ਆ।
ਕਿਰਪਾ ਕਰਤੀ ਜਦੋਂ,
ਪਰ ਇਹਦੇ ਚ ਆਪਣੇ ਕਰਮ ਕਿਵੇਂ ਦੇ ਆ। ਹੁਣ ਜੇ ਮੈਂ ਕੁਛ ਗਲਤ ਕਰੂੰਗੀ, ਪੈਸੇ ਨੂੰ ਗਲਤ ਯੂਜ਼ ਕਰੂੰਗੀ, ਆਪਣੇ EMPLOYEES ਨੂੰ ਗਲਤ ਟਰੀਟ ਕਰੂੰਗੀ, ਤਾਂ ਮੈਂ ਇਹਦੇ ਚ ਹੀ ਮਾੜੇ ਕਰਮ ਕਮਾ ਲਏ, ਹਨਾ।
ਸਹੀ ਗੱਲ।
ਔਰ ਹੋ ਸਕਦਾ ਕੋਈ ਇੱਕ ਛੋਟੀ ਜਗ੍ਹਾ ਤੇ ਕੰਮ ਕਰਕੇ ਵੀ ਬਹੁਤ ਵਧੀਆ ਕਰਮ ਕਮਾ ਰਿਹਾ ਹੋਵੇ, ਜਿਵੇਂ ਉਹ ਬੰਦੇ ਨਾਲ ਡੀਲ ਕਰਦਾ। ਸੋ ਯਾ ਇਹ ਤਾਂ ਵਾਹਿਗੁਰੂ ਨੇ ਕਰਮ ਕੰਮਾਂ ਤੇ ਲਾਇਆ, ਉਹ ਚੋਂ ਆਪਾਂ ਕਰਮ ਕਮਾ ਰਹੇ ਹਾਂ, ਬਸ ਮੈਂ ਸਿਰਫ ਐਵੇਂ ਹੀ ਦੇਖਦੀ ਹਾਂ।
ਬਿਲਕੁਲ ਜੀ। ਦੇਖੋ ਜੀ, ਅਸੀਂ ਹੋਮ ਕੇਅਰ ਦੀ ਗੱਲਾਂ ਬਾਤਾਂ ਤਾਂ ਕਰ ਰਹੇ ਹਾਂ, ਬਿਜ਼ਨਸ ਦੀ ਗੱਲਾਂ ਬਾਤਾਂ ਕਰ ਰਹੇ ਹਾਂ, ਪਰ ਇਹ ਗੱਲਾਂ ਕਰਨੀ ਵੀ ਬਹੁਤ ਜ਼ਰੂਰੀ ਨੇ ਜੀ, ਕਿਉਂਕਿ ਜਦੋਂ ਸਾਡੇ ਟਾਕ ਸ਼ੋਅ ਨੂੰ ਕਈ ਵਾਰ ਲੋਕ ਦੇਖਦੇ ਨੇ ਨਾ, ਉਹ ਪੂਰਾ ਜਿਹੜਾ ਫੁੱਲ ਸ਼ੋਅ ਹੁੰਦਾ ਉਹਦੇ ਵਿੱਚ ਬਹੁਤ ਸਾਰੀਆਂ ਗੱਲਾਂ ਨਿਕਲਦੀਆਂ ਜੀ, ਹਨਾ। ਸੋ ਹੁਣ ਜੇ ਆਪਾਂ ਹੋਮ ਕੇਅਰ ਤੇ ਵਾਪਸ ਆਉਂਦੇ ਹਾਂ, ਹਨਾ, ਤੇ ਹੋਮ ਕੇਅਰ ਦੇ ਵਿੱਚ ਕਈ ਜਿਹੜੀਆਂ ਕੰਡੀਸ਼ਨਸ ਨੇ ਉਹ ਬੜੀ ਐਕਸਟ੍ਰੀਮ ਹੋ ਜਾਂਦੀਆਂ ਨੇ ਜੀ, ਹਨਾ, ਜਦੋਂ ਤੁਹਾਨੂੰ ਕਈ ਵਾਰ ਜਾਣਾ ਪੈਂਦਾ ਹੋਣਾ ਤੇ ਉੱਥੇ ਡਾਇਮੈਂਸ਼ੀਆ ਦਾ ਕੋਈ ਐਕਸਟ੍ਰੀਮ ਕੰਡੀਸ਼ਨ ਦੇ ਵਿੱਚ ਕੋਈ ਜਦੋਂ ਬਜ਼ੁਰਗ ਹੁੰਦੇ ਨੇ ਸਾਡੇ, ਜਦੋਂ ਨਾਮ ਹੀ ਭੁੱਲ ਜਾਂਦੇ ਨੇ, ਦਵਾਈ ਕਦੋਂ ਖਾਣੀ ਹੈ, ਨਹੀਂ ਖਾਣੀ, ਹਨਾ, ਕਿ ਖਾ ਲਈ ਹੈ ਕਿ ਨਹੀਂ ਖਾਧੀ, ਇਦਾਂ ਦਾ ਬੜੀ ਸਾਰੀਆਂ ਚੀਜ਼ਾਂ ਹੋ ਜਾਂਦੀਆਂ, ਰੋਟੀ ਖਾ ਲਈ, ਉਹ ਕਈ ਵਾਰ ਉਹ ਵੀ ਭੁੱਲ ਜਾਂਦੇ ਨੇ।
ਬਹੁਤ ਜ਼ਿਆਦਾ ਹੀ ਹੈਗੇ ਹਾਂਜੀ ਹਾਂਜੀ
ਸੋ ਫਿਰ ਉਹ ਕਿਵੇਂ ਤੁਸੀਂ ਚੂਜ਼ ਕਰਦੇ ਹੋ ਕਿ ਕਿਹਨੂੰ ਭੇਜਿਆ ਜਾਵੇ, ਕਿੱਦਾਂ ਉੱਥੇ ਭੇਜਿਆ ਜਾਵੇ, ਇਹ ਸਾਰਾ ਪ੍ਰੋਸੀਜਰ?
ਸੋ ਜਦੋਂ ਇਹਦੀ ਮੈਂ ਐਕਚੁਅਲੀ ਤੁਹਾਨੂੰ EMS ਤੋਂ ਦੱਸਦੀ ਹਾਂ, ਜਦੋਂ ਮੈਂ EMS ਦੇ ਵਿੱਚ ਕੰਮ ਕਰਦੀ ਹਾਂ, ਹਨਾ, ਅਸੀਂ ਕਾਫੀ ਜ਼ਿਆਦਾ ਕਾਲਸ ਕੀਤੀਆਂ ਜਿਹਦੇ ਵਿੱਚ ਜਦੋਂ ਉਹਨਾਂ ਤੋਂ ਜਿਵੇਂ ਕਲਾਇੰਟ ਨਹੀਂ ਠੀਕ ਆ ਰਿਹਾ ਸੀ ਤਾਂ ਉਹ ਫਿਰ 911 ਕਾਲ ਕਰਦੇ, ਜਿਹੜੇ ਡਿਮੈਂਸ਼ੀਆ ਵਾਲੇ ਕਲਾਇੰਟਸ, ਰਾਈਟ, ਕਿਉਂਕਿ ਉਹ ਇੰਨੇ ਜ਼ਿਆਦਾ ਐਜੀਟੇਟ ਹੋ ਜਾਂਦੇ ਆ ਕਿ ਉਹਨਾਂ ਤੋਂ ਹੈਂਡਲ ਨਹੀਂ ਹੁੰਦੇ, ਫਿਰ ਉਹਨਾਂ ਨੂੰ ਲੱਗਦਾ ਕਿਉਂਕਿ ਹੁਣ ਤਾਂ 911 ਕਾਲ ਕਰਨੀ ਪੈਂਦੀ ਆ, ਹਨਾ। ਸੋ ਉਹ ਚੀਜ਼।
ਕਈ ਵਾਰੀ ਅਸੀਂ ਸਿਰਫ ਜਾ ਕੇ ਉਹਨਾਂ ਨਾਲ ਗੱਲ ਹੀ ਕਰਨੀ ਹੁੰਦੀ ਹੈ। ਇਹ ਹਮੇਸ਼ਾ ਨਹੀਂ ਕਿ ਅਸੀਂ ਉਹਨਾਂ ਨੂੰ ਲਾਈਕ you know like ਕੋਈ ਵੀ ਹਾਂ ਹੁਣ ਲਾਈਕ ਟਰਾਂਸਪੋਰਟ ਕਰਨਾ ਜਾਂ ਕੁਛ ਵੀ। ਕਈ ਵਾਰੀ ਸਿਰਫ ਕਿਵੇਂ ਤੁਸੀਂ ਨਾਲ ਗੱਲ ਕਰਦੇ, ਕਿਵੇਂ ਡੀਲ ਕਰਦੇ ਆ, ਉਵੇਂ ਤੁਸੀਂ ਉਹਨਾਂ ਨੂੰ ਕਾਮ ਕਰ ਸਕਦੇ ਆ। ਸੋ ਇਹਦੇ ਤੋਂ ਮੈਂ ਇਹ ਸਿੱਖਿਆ ਕਿ ਜਿਹੜੇ ਆਪਣੇ ਕੇਅਰ ਗਿਵਰਸ ਹੋਣਗੇ, ਉਹ ਪ੍ਰੋਪਰਲੀ ਟ੍ਰੇਨ ਹੋਣਗੇ, ਉਹਨਾਂ ਨੂੰ ਸਮਝੋ ਕਿ ਡਿਮੈਂਸ਼ੀਆ ਵਾਲੇ ਕਲਾਇੰਟਸ ਦੇ ਨਾਲ ਕਿਵੇਂ ਡੀਲ ਕਰਨਾ, ਤਾਂ ਜੋ ਇੱਥੋਂ ਤੱਕ ਪਹੁੰਚੀ ਨਾ ਗੱਲ ਕਿ ਆਪਾਂ 911 ਕਾਲ ਕਰਨੀ ਪਵੇ। ਸੋ ਯਾ ਜਦੋਂ ਆਪਾਂ ਨੂੰ ਪਤਾ ਹੁੰਦਾ ਵੀ ਇਹ ਵਾਲਾ ਕਲਾਇੰਟ ਆ, ਇਹਨੂੰ ਡਿਮੈਂਸ਼ੀਆ, ਲਾਈਕ ਇਹਨਾਂ ਦੀ ਕੰਡੀਸ਼ਨ, ਇਹਨੂੰ ਕੋਈ ਸਮਝ ਨਹੀਂ, ਇਕੱਲੇ ਨਹੀਂ ਛੱਡ ਸਕਦੇ ਹਨਾ, ਜਾਂ ਉਹ ਹੋਰ ਮਤਲਬ ਦੁਨੀਆ ਦੇ ਵਿੱਚ ਫਿਰਦੇ ਉਹਦੇ ਆਪਣੇ ਮਾਈਂਡ ਦੇ ਵਿੱਚ, ਹਾਂਜੀ, ਸੋ ਆਪਾਂ ਹੁਣ ਜਿਵੇਂ ਉਹਦੇ ਲਈ ਆਪਾਂ ਪਰਸਨਲਾਈਜ਼ਡ ਜਿਵੇਂ ਟ੍ਰੇਨਿੰਗ ਕਹਿ ਲਓ ਜਾਂ ਓਰੀਐਂਟੇਸ਼ਨ ਲੈ ਕੇ ਆਏ ਆ, ਸੋ ਜਿਹੜੀ ਕਿ ਉਸ ਕਲਾਇੰਟ ਦੇ ਨਾਲ ਸਪੈਸੀਫਿਕ ਹੁੰਦੀ ਆ।
ਕਈ ਵਾਰ ਘਰ ਛੱਡ ਕੇ ਬਾਹਰ ਚਲੇ ਜਾਂਦੇ ਨੇ।
ਜੇ ਸਟ੍ਰੋਕ ਵਾਲਾ ਕਲਾਇੰਟ ਹੈ ਤਾਂ ਆਪਾਂ ਕੇਅਰ ਗਿਵਰ ਨੂੰ ਉਹਦੇ ਅਕੋਰਡਿੰਗ ਟ੍ਰੇਨ ਕਰਾਂਗੇ, ਤਾਂ ਜੋ ਆਪਣੇ ਕੇਅਰ ਗਿਵਰ ਨੂੰ ਉਹਦੇ ਬਾਰੇ ਸਾਰਾ ਕੁਝ ਪਤਾ ਹੋਵੇ। ਜੇ ਕਿਸੇ ਦੀ ਰੀਸੈਂਟ ਸਰਜਰੀ ਹੋਈ ਤਾਂ ਫਿਰ ਉਹਦੇ ਨਾਲ ਰਿਲੇਟਡ ਆਪਾਂ ਟ੍ਰੇਨਿੰਗ ਦਿੰਦੇ ਆ। ਡਿਮੈਂਸ਼ੀਆ ਤਾਂ ਉਹਨਾਂ ਰਿਲੇਟਡ ਟ੍ਰੇਨਿੰਗ ਦਿੰਦੇ ਆ। ਸੋ ਜਿਹੜੀ ਵੀ ਹੈਲਥ ਕੰਡੀਸ਼ਨਸ ਹੈਗੀਆਂ, ਕਲਾਇੰਟ ਦੇ ਅਕੋਰਡਿੰਗ ਪਰਸਨਲਾਈਜ਼ਡ ਟ੍ਰੇਨਿੰਗ ਆਪਾਂ ਦਿੰਦੇ ਆ। This is something ਆਪਾਂ ਹੁਣ ਜਿਵੇਂ ਸਟਾਰਟ ਕੀਤੀ ਹੈ because we are getting so big and I just want to make sure ਕਿ ਕਿਤੇ ਕੋਈ ਕੁਆਲਿਟੀ ਕੇਅਰ ਵੱਲੋਂ ਨਾ ਹੋ ਜਾਵੇ। ਜਿਵੇਂ ਜਿਵੇਂ ਜ਼ਿਆਦਾ ਵੱਧ ਰਿਹਾ, ਉਵੇਂ ਵੀ ਜ਼ਰੂਰੀ ਕਿ ਕਿਤੇ ਉਹ ਨਾ ਹੋ ਜਾਵੇ। ਪਹਿਲਾਂ ਇਹ ਸੀ ਈਜ਼ੀ ਸੀ ਹਨਾ ਹੈਂਡਲ ਕਰਨਾ ਸਾਰਾ ਕੁਝ, ਹੁਣ ਐ ਵੀ ਤਾਂ ਆਪਾਂ ਵੱਧ ਤੋਂ ਵੱਧ ਬੰਦੇ ਨੂੰ Hire ਕਰ ਰਹੇ ਹਾਂ ਤਾਂ ਜੋ ਲਾਈਕ ਹੋਰ ਕੰਟਰੋਲ। ਕੁਆਲਿਟੀ ਕੇਅਰ ਮੇਰੇ ਲਈ ਜ਼ਿਆਦਾ ਇੰਪੋਰਟੈਂਟ ਆ ਇਹਦੇ ਨਾਲੋਂ ਕਿ ਉਹ ਇੰਨੇ ਮੈਨੂੰ ਹੋਰ ਕਲਾਇੰਟ ਚਾਹੀਦੇ ਆ। ਉਹ ਜ਼ਿਆਦਾ ਇੰਪੋਰਟੈਂਟ ਹੈ ਕਿ ਜਿਹੜੇ ਹੈਗੇ ਆ, ਉਹ ਕਿੰਨੇ ਖੁਸ਼ ਆ।
ਮੇਨਟੇਨ ਕਰਨ ਔਰ ਵਧੀਆ ਕੁਆਲਿਟੀ।
ਬਹੁਤ ਜ਼ਰੂਰੀ। ਕਹਿੰਦੇ ਨੇ ਕੰਮ ਮਿਲ ਜਾਣਾ ਹੋਰ ਗੱਲ, ਉਹਨੂੰ ਸੰਭਾਲਣਾ ਹੋਰ ਗੱਲ ਆ, ਉਹਨੂੰ ਸੰਭਾਲਣ ਦੀ ਗੱਲ ਆ ਹਨਾ।
ਬਿਲਕੁਲ ਸਹੀ ਗੱਲ। ਬਹੁਤ ਵਧੀਆ ਜੀ, ਬਹੁਤ ਵਧੀਆ। ਮੈਨੂੰ ਲੱਗਦਾ ਕਿ ਦੇਖੋ ਜੀ, ਸੋ ਇਹ ਜਿਹੜੀਆਂ ਕੰਡੀਸ਼ਨਸ ਨੇ ਉਹ ਬਜ਼ੁਰਗਾਂ ਦੀ ਅਕਸਰ ਇਹ ਅਸੀਂ ਐਕਸਪੀਰੀਅੰਸ ਕਰਦੇ ਹਾਂ। ਉਹ ਕਈ ਵਾਰ ਸਮਾਂ ਨਹੀਂ ਹੁੰਦਾ, ਕਈ ਵਾਰ ਦੋਨੇ ਜੀ ਕੰਮ ਕਰਦੇ ਹੁੰਦੇ ਨੇ ਜੀ, ਸੋ ਉਹਦੇ ਵਿੱਚ ਸਮਾਂ ਕਈ ਵਾਰ ਨਹੀਂ ਦੇ ਸਕਦੇ। ਕਈ ਵਾਰ ਇਦਾਂ ਹੁੰਦਾ ਕਿ ਅਸੀਂ ਸੋਚਦੇ ਹਾਂ ਕਿ ਹੁਣੇ ਅਸੀਂ ਘਰੇ ਵਾਪਸ ਆਏ ਹਾਂ ਤੇ ਹੁਣ ਕਿਵੇਂ ਟੇਕ ਕੇਅਰ ਕਰੀਏ, ਆਪ ਥੱਕੇ ਹੋਏ ਹਾਂ। ਸੋ ਇਦਾਂ ਦੀਆਂ ਜੇ ਤੁਹਾਨੂੰ ਲੱਗਦਾ ਹੈ ਕਿ ਤੁਹਾਡਾ ਵੀ ਇਦਾਂ ਦਾ ਹਾਲ ਹੈ, ਸੋ ਹੋਮ ਕੇਅਰ ਸਰਵਿਸਿਜ਼ ਜਿਹੜੀਆਂ ਨੇ, ਅਗੇਨ ਇਹ ਬਹੁਤ ਈਜ਼ੀ ਹੈ, ਜਸਟ ਅ ਕਾਲ ਅਵੇ। ਤੁਸੀਂ ਕਾਲ ਕਰੋ ਤੇ ਜਾਣਕਾਰੀ ਤੁਸੀਂ ਲੈ ਸਕਦੇ ਹੋ। ਔਰ ਅਸੀਂ ਇੱਕ ਵਾਰ ਫਿਰ ਤੋਂ ਵੀਰਪਾਲ ਜੀ ਤੋਂ ਪੁੱਛਦੇ ਹਾਂ ਕਿ ਇਹਦੇ ਲਈ ਖਰਚਾ, ਹੁਣ ਖਰਚੇ ਦੀ ਜਿਹੜੀ ਗੱਲ ਹੈ ਉਹ ਬਾਰ-ਬਾਰ ਸਾਨੂੰ, ਤੁਸੀਂ ਮੰਨੋਗੇ ਜਦੋਂ ਵੀ ਐਡ ਅਸੀਂ ਚਲਾਉਂਦੇ ਹਾਂ, ਕਈ ਵਾਰ ਕਾਲ ਆਉਂਦੀ ਹੈ ਨਾ, ਸਾਨੂੰ ਕਹਿੰਦੇ ਨੇ ਕਿੰਨੇ ਪੈਸੇ ਲੱਗਣੇ, ਤੁਸੀਂ ਪਹਿਲਾਂ ਇਹ ਦੱਸੋ ਹਨਾ, ਕਿੰਨੇ ਇੰਤਜ਼ਾਮ ਕਿੰਨਾ ਕਰਨਾ ਪੈਣਾ। ਸੋ ਦੱਸੋ ਜੀ ਕਿੰਨਾ ਇੰਤਜ਼ਾਮ ਕਰਨਾ ਪੈਣਾ?
ਹਾਂਜੀ, ਹਜੇ ਵੀ ਆਪਾਂ ਨੂੰ ਵੀ ਬਹੁਤ ਜਾਣੇ ਪੁੱਛਦੇ ਹਨਾ, ਜਦੋਂ ਖਾਸ ਕਰ ਜਦੋਂ ਕੋਈ ਕੰਪਨੀ ਵਗੈਰਾ ਚੇਂਜ ਕਰਦੇ ਹੁੰਦੇ, ਉਹਨਾਂ ਨੂੰ ਲੱਗਦਾ ਵੀ ਜਦੋਂ ਆਪਾਂ ਕੰਪਨੀ ਚੇਂਜ ਕਰਾਂਗੇ, ਇਹਨਾਂ ਨਾਲ ਜਾਵਾਂਗੇ, this is look so good, like ਹਨਾ, ਆਪਾਂ ਨੂੰ ਉਹ ਕੇਅਰ ਗਿਵਰ ਮਿਲੂਗਾ ਜਿਹੋ ਜਿਹਾ ਆਪਾਂ ਚਾਹੁੰਦੇ ਆ, ਸੇਮ ਕੇਅਰ ਗਿਵਰ ਹਰ ਰੋਜ਼ ਆਪਣੇ ਘਰੇ ਆਊਗਾ, ਇੰਨੀ ਕੰਸਿਸਟੈਂਸੀ, ਤਾਂ ਇਹਦਾ ਕੋਈ ਖਰਚਾ ਤਾਂ ਹੋਊਗਾ। ਪਰ ਨਹੀਂ, ਇਹਦਾ ਕੋਈ ਵੀ ਖਰਚਾ ਨਹੀਂ, ਚਾਹੇ ਤੁਸੀਂ ਕੰਪਨੀ ਚੇਂਜ ਕਰਕੇ ਸਾਡੇ ਨਾਲ ਆ ਰਹੇ ਆ, ਚਾਹੇ ਤੁਸੀਂ ਸ਼ੁਰੂ ਤੋਂ ਹੋਮ ਕੇਅਰ ਸਟਾਰਟ ਕਰ ਰਹੇ ਆ। ਅਗੇਨ, ਜੇ ਕਿਸੇ ਨੂੰ ਵੈਸੇ ਹੀ ਲੋੜ ਆ ਹੋਮ ਕੇਅਰ ਦੀ ਸ਼ੁਰੂ ਤੋਂ ਸਟਾਰਟ ਕਰਨੀ, ਤਾਂ ਵੀ ਉਹਨਾਂ ਦਾ ਕੋਈ ਖਰਚਾ ਨਹੀਂ। ਉਹ ਕਿਵੇਂ ਅਪਰੂਵਡ ਕਰਾਉਣੇ ਆਵਰਸ, ਉਹ ਸਾਰਾ ਅਸੀਂ ਗਾਈਡ ਕਰਦੇ ਆ। ਹਾਂਜੀ, ਪਰ ਜੇ ਕਿਸੇ ਕੋਲੇ ਆਲਰੇਡੀ ਹੋਮ ਕੇਅਰ, ਉਹ ਖੁਸ਼ ਨਹੀਂ ਗੇ ਕਿਉਂਕਿ ਉਹ ਬਦਲ ਬਦਲ ਕੇ ਆ ਰਹੇ ਆ ਕੇਅਰ ਗਿਵਰਸ, ਕਿਤੇ ਕੋਈ ਆ ਗਿਆ, ਕਿਤੇ ਕੋਈ ਆ ਗਿਆ ਨਾ, ਮੈਂ ਕੱਲ ਹਰ ਰੋਜ਼ ਹੀ ਸੁਣਦੀ ਹਾਂ ਨਾ, ਫਿਰ ਲੈਂਗੁਏਜ ਦੀ ਪ੍ਰੋਬਲਮ ਆ ਗਈ ਹੈ ਨਾ, ਸੋ ਉਹ ਵੀ ਸੋਚ ਰਿਹਾ ਕਿ ਆਪਾਂ ਆਪਣੀ ਕੰਪਨੀ ਚੇਂਜ ਕਰਨੀ ਹੈ, ਉਹ ਵੀ ਆਪਣੇ ਨਾਲ ਆ ਸਕਦੇ ਆ ਤੇ ਉਹਨਾਂ ਦਾ ਵੀ ਕੋਈ ਵੀ ਖਰਚਾ ਨਹੀਂਗਾ।
ਓਕੇ, ਸੋ ਮੈਨੂੰ ਲੱਗਦਾ ਹੈ ਕਿ ਇਹਦੇ ਵਿੱਚ ਕਾਫੀ ਚੀਜ਼ਾਂ ਜਿਹੜੀਆਂ ਨੇ ਤੁਹਾਡੀ ਕਲੀਅਰ ਹੋ ਜਾਣੀ, ਕਨਫਿਊਜ਼ਨ ਜਿਹੜੀ ਹੈ ਕਲੀਅਰ ਹੈ ਕਿ ਕੋਈ ਵੀ ਖਰਚਾ ਤੁਸੀਂ ਨਹੀਂ ਕਰਨਾ ਔਰ ਜਿਹੜੇ ਅਪਲਾਈ ਵੀ ਕਰਨਾ ਹੈ, ਉਹ ਕਿਵੇਂ ਅਪਲਾਈ ਕਰਨਾ ਹੈ, ਜੋ ਕੁਝ ਵੀ ਇਹਨਾਂ ਦੀ ਜਿਹੜੀ ਟੀਮ ਹੈ, ਜਿਵੇਂ ਮੈਂ ਕਿਹਾ 200 ਤੋਂ ਜ਼ਿਆਦਾ ਦੀ ਟੀਮ ਜਿਹੜੀ ਹੈ ਇੱਥੇ ਇਹਨਾਂ ਦੇ ਕੋਲ ਹੈ ਔਰ ਐਡਮਿਨ ਦੇ ਵਿੱਚ ਵੀ ਬਹੁਤ ਵੱਡੀ ਟੀਮ ਹੈ। ਸੋ ਸਾਰੇ ਕੰਮ ਜਿਹੜੇ ਨੇ ਉਹ ਤੁਹਾਡੇ ਕਰਕੇ ਦਿੰਦੇ ਨੇ ਜੀ, ਤੁਹਾਨੂੰ ਆਪਣੀ ਪਾਕਟ ਦੇ ਵਿੱਚੋਂ ਕੁਝ ਵੀ ਨਹੀਂ ਪੇ ਕਰਨਾ ਪੈਣਾ, ਪਰ ਇੱਥੇ ਆ ਕੇ ਜ਼ਰੂਰ ਇੱਕ ਵਾਰ ਗੱਲਬਾਤ ਕਰਨੀ ਪੈਣੀ ਹੈ। ਫੋਨ ਕਰਕੇ ਤੁਸੀਂ ਆਪਣੀ ਅਪਾਇੰਟਮੈਂਟ ਬੁੱਕ ਕਰਵਾਓ ਜੀ ਔਰ ਜਿਹੜਾ ਕੋਈ ਵੀ ਇਦਾਂ ਦੀ ਗੱਲਬਾਤ ਹੈ ਤੁਸੀਂ ਕਰ ਸਕਦੇ ਹੋ। Thank you so much Veerpal ਜੀ, ਔਰ ਕੀ ਮੈਸੇਜ ਦੇਣਾ ਚਾਹੋਗੇ ਜੀ ਸਾਰਿਆਂ ਨੂੰ?
ਯਾ, ਮੈਂ ਦੁਬਾਰਾ ਫਿਰ ਪੈਨਸ਼ਨ ਦੀ ਗੱਲ ਕਰਨਾ ਚਾਹੁੰਦੀ ਕਿਉਂਕਿ ਹਜੇ ਵੀ ਕਾਫੀ ਜਣਿਆਂ ਨੂੰ ਕਨਫਿਊਜ਼ਨ ਹੈਗੀ ਆ। ਸੋ ਕਈ ਵਾਰੀ ਚੱਲ ਸਾਰਿਆਂ ਨੇ ਨਹੀਂ ਪਹਿਲਾਂ ਸੁਣਿਆ ਹੁੰਦਾ, ਸੋ ਨਹੀਂ, ਪੈਨਸ਼ਨ ਤੇ ਕੋਈ ਵੀ ਅਸਰ ਨਹੀਂ ਪੈਂਦਾ। ਹਜੇ ਵੀ ਬਹੁਤ ਕਨਫਿਊਜ਼ਨ ਆ, ਤਾਂ ਮੈਂ ਵਾਰੀ ਵਾਰੀ ਇਹ ਗੱਲ ਕਰਦੀ ਹਾਂ ਕਿ ਬਹੁਤ ਜਣਿਆਂ ਨੂੰ ਲੱਗਦਾ ਵੀ ਇਹਦਾ ਅਸਰ ਪਊਗਾ ਔਰ ਦੂਜਾ ਇੱਕ ਉਹਨਾਂ ਨੂੰ ਲੱਗਦਾ ਵੀ ਇਨਕਮ ਵਗੈਰਾ ਦੇਖਣਗੇ, ਹਨਾ। ਨਾ ਹੀ ਕੋਈ ਇਨਕਮ ਦੇਖਣੀ, ਨਾ ਕੋਈ ਪੈਨਸ਼ਨ ਤੇ ਅਸਰ ਪੈਣਾ, ਕੋਈ ਖਰਚਾ ਨਹੀਂ। ਲੋੜ ਹੈਗੀ ਆ ਤਾਂ ਤੁਹਾਨੂੰ ਹੋਮ ਕੇਅਰ ਮਿਲ ਜੂਗੀ। ਤੁਸੀਂ ਕਿਸੇ ਆਪਣੇ ਘਰ 'ਚ ਤੁਹਾਨੂੰ ਲੱਗਦਾ ਕਿਸੇ ਨੂੰ ਲੋੜ ਆ, ਤੁਸੀਂ ਬਰਨ ਆਊਟ ਹੋਏ ਪਏ, ਤੁਸੀਂ ਆਪ ਹੀ ਧਿਆਨ ਰੱਖੇ। ਬਹੁਤ ਦੇਖਿਆ ਮੈਂ ਆਪਣੀ ਕਮਿਊਨਿਟੀਜ਼ ਦੇ ਵਿੱਚ, ਜਦੋਂ ਫੋਨ ਕਰਨਗੇ, ਆਪਾਂ ਜਾਂਦੇ ਆ, ਮੈਂ ਗੱਲਬਾਤ ਕਰਦੀ ਹਾਂ ਵੀ ਤੁਸੀਂ ਕਿਉਂ ਨਹੀਂ ਹੈਲਪ ਲਈ? ਉਹ ਕਹਿੰਦੇ ਵੀ ਲਾਈਕ ਬਸ ਅਸੀਂ ਸਾਂਭੀ ਜਾਂਦੇ ਸੀ ਆਪੇ, ਨਹੀਂ ਸਾਨੂੰ ਪਤਾ ਨਹੀਂ ਸੀਗਾ ਵੀ ਐ ਹੈਲਪ ਹੈਗੀ ਆ ਸਰਕਾਰ ਵੱਲੋਂ, ਜਾਂ ਫਿਰ ਅਸੀਂ ਆਪ ਹੀ ਕਰ ਰਹੇ ਸੀ।
ਪਤਾ ਹੀ ਨਹੀਂ ਸੀ।
ਵੀ ਤੁਸੀਂ ਬਰਨ ਆਊਟ ਨਹੀਂ ਹੁੰਦੇ? ਕਹਿੰਦੇ ਹੋਈ ਪਏ ਆ, ਤਾਂ ਹੀ ਤੁਹਾਨੂੰ ਬੁਲਾਇਆ। I'm like, yeah, that's a good point. I was like, so ਆਪਾਂ ਰਿਅਲਾਈਜ਼ ਨਹੀਂ ਕਰਦੇ, ਆਪਾਂ ਬਰਨ ਆਊਟ ਹੋ ਜਾਂਦੇ ਆ। ਇੱਕ ਪਾਸੇ ਆਪਾਂ ਆਪਦੇ ਜਵਾਕਾਂ ਵੱਲ ਨੂੰ ਭੱਜਦੇ ਆ, ਇੱਕ ਪਾਸੇ ਆਪਦੀ ਲਾਈਫ ਆ ਨਾ, ਤੇ ਦੂਸਰੇ ਪਾਸੇ ਆਪਾਂ ਨੂੰ ਆਪਦੇ ਮਾਂ ਪਿਓ ਵੱਲ ਨੂੰ ਭੱਜਦੇ ਆ, ਹਨਾ। ਸੋ ਹੁਣ ਜਿਵੇਂ ਕਈ ਵਾਰੀ ਨਹੀਂ ਵੀ ਕਈਆਂ ਦੇ ਬਜ਼ੁਰਗ ਨਾਲ ਰਹੇ ਹੋਏ ਹੁੰਦੇ, ਇਕੱਲੇ ਵੀ ਆ, ਤਾਂ ਉਹਨਾਂ ਲਈ ਤਾਂ ਸਗੋਂ ਹੋਰ ਜ਼ਿਆਦਾ ਹੈਲਪ ਦੀ ਲੋੜ ਆ। ਸੋ ਅਗੇਨ ਕੋਈ ਖਰਚਾ ਨਹੀਂ। ਜੇ ਤੁਹਾਨੂੰ ਲੱਗਦਾ ਕਿਸੇ ਬਜ਼ੁਰਗ ਨੂੰ ਜਾਂ ਕਿਸੇ ਨੂੰ ਵੀ, ਲਾਈਕ ਕਿਸੇ ਦੀ ਰੀਸੈਂਟ ਸਰਜਰੀ ਹੋਈ ਹੈ, ਜ਼ਰੂਰੀ ਨਹੀਂ ਤੁਸੀਂ ਬਜ਼ੁਰਗ ਹੀ ਹੋ, ਲਾਈਕ ਹਨਾ, ਐਜ਼ ਲੌਂਗ ਐਜ਼ ਲੋੜ ਹੈਗੀ ਆ ਤਾਂ ਉਹਦੇ ਚ ਵੀ ਗਵਰਨਮੈਂਟ ਵੱਲੋਂ ਫੰਡਿੰਗ ਹੈਗੀ ਆ। ਆਪਾਂ ਤੁਹਾਡੇ ਘਰਾਂ ਦੇ ਵਿੱਚ ਤੁਹਾਡੇ ਹੀ ਲੈਂਗੁਏਜ ਬੋਲਣ ਵਾਲੇ ਕੇਅਰ ਗਿਵਰਸ ਭੇਜਦੇ ਆ।
ਬਿਲਕੁਲ ਜੀ, ਸੋ ਮੈਨੂੰ ਲੱਗਦਾ ਕਿ ਦੇਰੀ ਨਹੀਂ ਕਰਨੀ ਚਾਹੀਦੀ ਔਰ ਇਹ ਮੈਨੂੰ ਲੱਗਦਾ ਹਰ ਘਰ ਦੀ ਇੱਕ ਨੀਡ ਇੱਕ ਹੁਣ ਬਣਦੀ ਜਾ ਰਿਹਾ ਹੈ। ਜੇ ਤੁਹਾਡੀ ਸਰਜਰੀ ਹੋਈ ਹੈ, ਜਿਵੇਂ ਵੀਰਪਾਲ ਜੀ ਨੇ ਦੱਸਿਆ, ਤਾਂ ਵੀ ਤੁਸੀਂ ਹੋਮ ਕੇਅਰ ਸਰਵਿਸਿਜ਼ ਦੇ ਬਾਰੇ ਪਤਾ ਕਰ ਸਕਦੇ ਹੋ। ਬਜ਼ੁਰਗਾਂ ਲਈ ਤਾਂ ਤੁਸੀਂ ਬਿਲਕੁਲ ਫੋਨ ਚੱਕੋ ਤੇ ਨੰਬਰ ਘੁਮਾਓ ਤੇ ਆਪਣੀ ਅਪਾਇੰਟਮੈਂਟ ਜਿਹੜੀ ਹੈ ਬੁੱਕ ਕਰਾਓ। ਅਗੇਨ ਤੁਹਾਨੂੰ ਕੋਈ ਵੇਟ ਟਾਈਮ ਨਹੀਂ ਹੈਗਾ ਜੀ ਇੱਥੇ, ਕੋਈ ਤੁਹਾਨੂੰ ਇਦਾਂ ਦਾ ਨਹੀਂ ਹੈ ਕਿ ਤੁਹਾਨੂੰ ਬਾਰ-ਬਾਰ ਕਾਲਾਂ ਕਰਨੀਆਂ ਪੈਣਗੀਆਂ। ਇਹਨਾਂ ਦਾ ਅਗੇਨ ਜਿਹੜਾ ਸਟਾਫ ਹੈ ਉਹ ਬਿਲਕੁਲ ਟ੍ਰੇਨਡ ਹੈ ਔਰ ਨਾਲ ਦੇ ਨਾਲ ਤੁਹਾਨੂੰ ਜਿਹੜੀ ਹਰ ਚੀਜ਼ ਹੈ ਤੁਹਾਡੀ ਭਾਸ਼ਾ ਦੇ ਵਿੱਚ, ਭਾਵੇਂ ਤੁਸੀਂ ਪੰਜਾਬੀ ਬੋਲਦੇ ਹੋ, ਹਿੰਦੀ ਬੋਲਦੇ ਹੋ, ਉਰਦੂ ਬੋਲਦੇ ਹੋ, ਇੰਗਲਿਸ਼ ਬੋਲਦੇ ਹੋ ਆਫ ਕੋਰਸ, ਔਰ ਕਿਸੇ ਨੂੰ ਵੀ ਤੁਸੀਂ ਰੈਫਰ ਵੀ ਜ਼ਰੂਰ ਕਰੋ ਜੀ। ਜੇ ਤੁਸੀਂ ਸਾਡਾ ਪ੍ਰੋਗਰਾਮ ਦੇਖ ਰਹੇ ਹੋ, ਤੁਸੀਂ ਕਿਸੇ ਨੂੰ ਰੈਫਰ ਵੀ ਕਰਦੇ ਹੋ, ਤਾਂ ਵੀ ਤੁਸੀਂ ਇਹਨਾਂ ਦੀ ਟੀਮ ਦੇ ਨਾਲ ਸੰਪਰਕ ਕਰੋ ਜੀ ਔਰ ਉਹਨਾਂ ਲਈ ਵੀ ਬਹੁਤ ਵਧੀਆ ਜਿਹੜਾ ਖਿਆਲ ਰੱਖਿਆ ਜਾਂਦਾ ਹੈ। ਪਰ ਜੇ ਸਾਡਾ ਤੁਸੀਂ ਹਵਾਲਾ ਦਿੰਦੇ ਹੋ, ਜ਼ਰੂਰ ਦੱਸਿਆ ਕਰੋ ਕਿੱਥੋਂ ਤੁਸੀਂ ਇਹ ਪ੍ਰੋਗਰਾਮ ਸੁਣਿਆ ਹੈ, ਕਿਹੜੀ ਤੁਸੀਂ ਰੀਲ ਦੇਖੀ ਹੈ, ਕਿਵੇਂ ਤੁਸੀਂ ਰਾਬਤਾ ਜਿਹੜਾ ਕਾਇਮ ਇਹਨਾਂ ਨਾਲ ਕੀਤਾ ਹੈ, ਤਾਂ ਜੋ ਇਹਨਾਂ ਨੂੰ ਵੀ ਪਤਾ ਲੱਗ ਸਕੇ ਕਿ ਕਿੱਥੋਂ ਕਿੱਥੋਂ ਇਹਨਾਂ ਨੂੰ ਇਨਕੁਆਇਰੀਜ਼ ਆ ਰਹੀਆਂ ਨੇ। Thank you so much Veerpal ਜੀ, ਅੱਜ ਸਾਡੇ ਨਾਲ ਗੱਲਬਾਤ ਕਰਨ ਲਈ। ਮੈਨੂੰ ਲੱਗਦਾ ਹੈ ਕਿ ਹਰ ਵਾਰ ਜਦੋਂ
ਆਫਿਸ 'ਚ ਆਏ, that's nice.
ਜਦੋਂ ਵੀ ਤੁਹਾਡੇ ਕੋਲ ਆਉਂਦੇ ਆ ਤੇ ਵਧੀਆ ਹਮੇਸ਼ਾ ਸਾਡੀ ਆਡੀਅੰਸ ਨੂੰ ਵੀ ਬਹੁਤ ਵਧੀਆ ਲੱਗਦਾ, ਕਿਉਂਕਿ ਇਨਫੋਰਮੇਸ਼ਨ ਜਿਹੜੀ ਹੈ, ਰਾਈਟ ਇਨਫੋਰਮੇਸ਼ਨ ਪਹੁੰਚਣਾ ਥਰੂ ਰਾਈਟ ਚੈਨਲ ਬਹੁਤ ਜ਼ਰੂਰੀ
ਕਿਉਂਕਿ ਇਹ ਮਿਸਿੰਗ ਸੀ, ਲਾਈਕ ਇਹ ਆਪਣੀ ਮੈਂ ਦੇਖਿਆ ਖਾਸ ਕਰਕੇ ਜਿਵੇਂ ਕੈਲਗਰੀ ਕਮਿਊਨਿਟੀ ਦੇ ਵਿੱਚ ਨਹੀਂ ਇਹਦੇ ਬਾਰੇ ਇਨਫੋਰਮੇਸ਼ਨ ਸੀਗੀ, ਲਾਈਕ ਹੋਮ ਕੇਅਰ ਬਾਰੇ, ਕਿਵੇਂ ਫੰਡਿੰਗ, ਇਹ ਚੀਜ਼ ਡੈਫੀਨਿਟਲੀ ਮਿਸਿੰਗ ਸੀਗੀ। ਹਾਂਜੀ, ਮੈਨੂੰ ਬਹੁਤ ਜ਼ਿਆਦਾ ਲੋਕ ਕਹਿੰਦੇ ਵੀ ਬਹੁਤ ਵਧੀਆ ਤੁਸੀਂ ਕੀਤਾ ਕਿ ਸਾਨੂੰ ਇਹਦੇ ਬਾਰੇ ਜਾਣਕਾਰੀ ਦਿੱਤੀ, ਕਿ ਕਿਸੇ ਨੇ ਗੱਲ ਹੀ ਨਹੀਂ ਕੀਤੀ ਸੀ ਕਦੇ।
So it was needed.
ਹਾਂ, ਨਹੀਂ, thank you so much Veerpal ਜੀ ਵਨਸ ਅਗੇਨ, ਤੇ ਅੱਗੇ ਜਾ ਕੇ ਅਸੀਂ ਹੋਰ ਵੀ ਗੱਲਾਂ ਬਾਤਾਂ ਜਿਹੜੀਆਂ ਨੇ ਹੋਰ ਟਾਕ ਸ਼ੋਜ਼ ਦੇ ਵਿੱਚ ਤੁਹਾਡੇ ਨਾਲ ਕਰਾਂਗੇ।
ਫ਼ਾਰ ਸ਼ੋਰ, ਹਾਂਜੀ।
Thank you ਤੁਹਾਡੇ ਸਾਰਿਆਂ ਦਾ ਵੀ ਜਿਹੜੇ ਪ੍ਰੋਗਰਾਮ ਰਾਹੀਂ ਸਾਡੇ ਨਾਲ ਜੁੜੇ। ਅਗੇਨ, ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਗੱਲਬਾਤ ਤੇ ਸਾਨੂੰ ਤੁਸੀਂ ਜ਼ਰੂਰ ਲਿਖੋ ਜੀ। ਜੇ ਸਾਡਾ ਪ੍ਰੋਗਰਾਮ ਲਾਈਵ ਸਟ੍ਰੀਮਸ ਤੇ ਦੇਖ ਰਹੇ ਹੋ, ਟੀਵੀ ਦੇ ਉੱਪਰ ਦੇਖ ਰਹੇ ਹੋ, ਐਪਲ ਐਂਡਰੋਇਡ ਐਪ ਤੇ ਜਾਂ ਰੇਡੀਓ ਐਪ ਤੇ ਸੁਣ ਰਹੇ ਹੋ ਤੇ ਸਾਨੂੰ WhatsApp ਕਰੋ। ਔਰ ਜੇ ਸਾਡਾ ਤੁਸੀਂ ਪ੍ਰੋਗਰਾਮ Spotify ਤੇ, Amazon Music ਤੇ ਐਜ਼ ਅ ਪੋਡਕਾਸਟ ਸੁਣ ਰਹੇ ਹੋ ਤਾਂ ਵੀ WhatsApp ਕਰੋ। ਔਰ ਸੋਸ਼ਲ ਮੀਡੀਆ ਕਿਸੇ ਵੀ ਪਲੇਟਫਾਰਮ ਤੇ ਤੁਸੀਂ ਦੇਖ ਰਹੇ ਹੋ ਤੇ ਸਾਨੂੰ ਤੁਸੀਂ ਕਮੈਂਟ ਕਰਕੇ ਕੁਝ ਵੀ ਪੁੱਛ ਸਕਦੇ ਹੋ ਜਾਂ ਡਾਇਰੈਕਟਲੀ ਇਹਨਾਂ ਨੂੰ ਜਿਹੜੇ ਗਿਵਨ ਨੰਬਰਸ ਤੇ ਕਾਲ ਕਰਕੇ ਤੁਸੀਂ ਜਾਣਕਾਰੀ ਲੈ ਸਕਦੇ ਹੋ। ਅਗਲੇ ਪ੍ਰੋਗਰਾਮ ਦੇ ਵਿੱਚ ਫਿਰ ਹਾਜ਼ਰ ਹੋਵਾਂਗੇ। ਦੇਖਦੇ ਰਹੋ ਜੀ BTV Broadcasting. Be positive, be yourself.